ਹਾਂ, ਬਿਲਕੁਲ ਕਰੋ ਜੀ।
ਕਾਫੀ ਲੋਕਾਂ ਦੇ ਨਾ ਦਿਮਾਗ ਦੇ ਵਿੱਚ ਹੈਗਾ, ਆਮ ਗੱਲ ਵੀ ਸੁਣਦੇ ਆ ਵੀ ਯਾਰ ਉਹਦੇ ਫਲਾਣੇ ਦੇ ਕਰੋਨਾ ਦਾ ਟੀਕਾ ਲੱਗਿਆ ਹੋਇਆ ਸੀਗਾ, ਯਾਰ ਉਹ ਕਮਜ਼ੋਰ ਹੋ ਗਿਆ, ਜਾਂ ਅਟੈਕ ਤੱਕ ਵੀ ਕਹਿੰਦੇ ਲੋਕ ਵੀ ਹੋ ਰਹੇ ਨੇ, ਜਾਂ ਜਿਹੜੀ ਤੁਸੀਂ ਸੈਕਸ ਵਾਲੀ ਪ੍ਰੋਬਲਮ ਕਹਿੰਦੇ ਆ ਕਿ ਉਹ ਵੀ ਕਰ ਰਹੀ ਹੈ।
ਹੈਗਾ ਜੀ। ਹਾਂਜੀ ਹਾਂਜੀ। ਕਮਜ਼ੋਰ ਹੋ ਗਿਆ। ਭਸਮਾਂ ਜੇਕਰ ਤੁਸੀਂ ਲੈਣੀਆਂ ਨੇ ਪ੍ਰੋਪਰ ਕਿਸੇ ਵੈਦ ਤੋਂ ਬਣੀਆਂ ਹੋਈਆਂ, ਜਿਹੜਾ ਕੋਈ ਪੁਰਾਣਾ ਵੈਦ ਹੈ ਉਹ ਹੀ ਬਣਾ ਸਕਦਾ, ਤੇ ਜਾਂ ਕਿਸੇ ਚੰਗੀ ਫਾਰਮੇਸੀ ਦੀਆਂ ਲੈ ਲਿਆ ਕਰੋ। ਹੁਣ ਇਸ ਤਰ੍ਹਾਂ ਦੇ ਮਾਜੂਨ ਟਾਈਪ ਲੋਕ ਵੇਚਦੇ ਨੇ, ਉਹਨਾਂ ਦੇ ਵਿੱਚ ਕਹਿ ਦੇਣਗੇ ਜੀ ਇਹ ਭਸਮਾਂ ਨੇ ਸਾਰੀਆਂ ਭਸਮਾਂ ਭਸਮ, ਤੇ ਉਹਨੂੰ ਸਰੀਰਕ ਕਿੰਨੀ ਕੁ ਦਿੱਕਤ ਹੈ, ਉਹਦੀ ਬਾਤ ਤਾਂ ਨਹੀਂ ਵਧੀ ਹੋਈ, ਉਹਦੀ ਪਿੱਤ ਤਾਂ ਨਹੀਂ ਵਧੀ ਹੋਈ, ਉਸ ਦੇ ਅਕੋਰਡਿੰਗ ਹੀ ਉਹਦਾ ਕੋਰਸ ਡਿਸਾਈਡ ਕਰਦੇ ਆਪਾਂ।
ਇਹ ਨਹੀਂ ਹੈਗਾ ਵੀ ਆਹ ਲਓ ਜੀ, ਆਹ ਸੈਕਸ ਦੀ ਦਵਾਈ ਅਸੀਂ ਤਿਆਰ ਕਰਤੀ, ਪਹਿਲੇ ਦਿਨ ਤੋਂ ਅਸਰ ਸ਼ੁਰੂ ਹੈ, ਵੀ ਜਿਹੜਾ ਮਰਜ਼ੀ ਲੈ ਲੇ।
ਹਾਂਜੀ ਹਾਂਜੀ। ਮੰਨ ਲਓ ਕਿਸੇ ਦਾ ਕੋਲੇਸਟ੍ਰੋਲ ਵਧਿਆ ਹੋਇਆ, ਟ੍ਰਾਈਗਲੀਸਾਈਡ ਵਧਿਆ ਹੋਇਆ, ਤਾਂ ਉਹਨੂੰ ਠੀਕ ਕਰਨ ਵਾਸਤੇ ਆਪਾਂ ਨੂੰ 10 ਤੋਂ 15 ਦਿਨ ਲੱਗ ਜਾਣਗੇ। ਜਦੋਂ ਉਹ ਠੀਕ ਹੋ ਗਿਆ, ਅੱਧੀ ਬਿਮਾਰੀ ਤਾਂ ਆਪਣੇ ਆਪ ਠੀਕ ਹੋ ਗਈ, ਸੈਕਸ ਦੀ ਦਵਾਈ ਦੀ ਲੋੜ ਹੀ ਨਹੀਂ।
ਜੀ। ਹੂੰ
ਜਿਹਨਾਂ ਨੂੰ ਤੋੜ ਕੇ ਪਹਿਲਾਂ ਆਪਾਂ ਪਾਣੀ ਦੇ ਵਿੱਚ ਭਿਉਂ ਲੈਂਦੇ ਆ, ਫਿਰ ਉਹਦਾ ਘਣ ਸਤਵ ਕੱਢਿਆ ਜਾਂਦਾ, ਜਾਣੀ ਉਹਦਾ ਐਕਸਟ੍ਰੈਕਟ ਕੱਢਿਆ ਜਾਂਦਾ।
ਜੀ ਜੀ।
ਐਕਸਟ੍ਰੈਕਟ ਕੱਢ ਕੇ ਇਹਦੇ ਵਿੱਚ ਫਿਰ ਚਾਂਦੀ ਭਸਮ, ਮੋਤੀ ਪਿਸ਼ਟੀ, ਤਰਵੰਗ ਭਸਮ, ਹੋਰ ਚੀਜ਼ਾਂ ਦਾ ਕੰਬੀਨੇਸ਼ਨ ਪਾ ਕੇ ਇਹ ਜਿਨ੍ਹਾਂ ਨੂੰ ਟਾਈਮਿੰਗ ਘੱਟ ਹੈ ਉਹਦੇ ਵਾਸਤੇ ਕੰਮ ਕਰਦਾ। ਇਹਦੇ ਵਿੱਚ ਮੇਨ ਗੱਲ ਇਹ ਹੈ ਨਾ, ਜੇ ਆਪਾਂ ਕੋਈ ਨਸ਼ੇ ਵਾਲੀ ਦਵਾਈ ਦੇਵਾਂਗੇ, ਉਹ ਰਿਜ਼ਲਟ ਤਾਂ ਦੇ ਦੂਗੀ ਦੂਜੇ ਦਿਨ, ਪਰ ਉਹਦੇ ਸਾਈਡ ਇਫੈਕਟ ਵੀ ਹੋਣਗੇ। ਮੰਨ ਲਓ ਆਪਾਂ ਕੁਚਲਾ ਦੇਤਾ, ਅਫੀਮ ਦੇਤੀ, ਖੁਰਾਸਾਨੀ ਅਜਮੈਣ ਦੇਤੀ, ਰਿਜ਼ਲਟ ਉਹ ਤੁਹਾਨੂੰ ਦੂਜੇ ਦਿਨ ਦੇ ਦੂਗੀ। ਹੁਣ ਕਈ ਬੰਦਿਆਂ ਦੇ ਇਸ ਤਰ੍ਹਾਂ ਦੇ ਵੀ ਕਮੈਂਟ ਆਉਣਗੇ ਵੀ ਬਾਈ ਫਲਾਣਾ ਵੈਦ ਤਾਂ ਮੈਨੂੰ ਦੂਜੇ ਦਿਨ ਕਹਿੰਦਾ ਵੀ ਦੂਜੇ ਦਿਨ ਰਿਜ਼ਲਟ ਮਿਲ ਜੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ Prectical ayurveda Babanpur, ਜ਼ਿਲ੍ਹਾ ਫਤਿਹਾਬਾਦ, ਉਹ ਸੈਂਟਰ ਤੇ ਜਿੱਥੇ ਆਪਾਂ ਪਹਿਲਾਂ ਵੀ ਵੀਡੀਓ ਵਗੈਰਾ ਕਰਦੇ ਹਾਂ, ਕੰਮ ਦੀਆਂ ਗੱਲਾਂ ਨੇ ਜਿਹੜੀਆਂ ਤੁਹਾਡੇ ਕੋਲ ਲੈ ਕੇ ਆਉਂਦੇ ਹਾਂ। ਤੇ ਵੈਦ ਸ਼੍ਰੀ ਰਜਿੰਦਰ ਸਿੰਘ ਜੀ ਚਹਿਲ, ਅੱਜ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ ਨਪੁੰਸਕਤਾ ਦੇ ਬਾਰੇ ਵਿੱਚ। ਆਓ ਫਿਰ ਕਰਦੇ ਹਾਂ ਸਵਾਗਤ। ਹਾਂਜੀ ਵੈਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਵੀਰ ਜੀ?
ਯਾ ਵਧੀਆ ਜੀ, ਤੁਸੀਂ ਦੱਸੋ ਜੀ ਕਿਵੇਂ?
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਸੈਂਟਰ ਤੇ ਆਏ ਪਹੁੰਚੇ।
ਜੀ ਜੀ। ਸੋ ਇੱਕ ਅੱਜ ਦਾ ਨਾ ਜਿਹੜਾ ਸਭ ਤੋਂ ਵੱਡਾ ਦੇਖਿਆ ਜਾਵੇ ਜਿਹੜਾ ਵਿਸ਼ੇ ਦੀ ਗੱਲ ਕਰ ਲਈਏ, ਨੌਜਵਾਨਾਂ ਦੇ ਵਿੱਚ ਜਿਹੜੀ ਨਪੁੰਸਕਤਾ ਨਾ ਜੀ, ਉਹ ਬਹੁਤ ਵੱਡੇ ਪੱਧਰ ਤੇ ਆ ਰਹੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਪਹਿਲਾਂ ਤਾਂ ਤੁਸੀਂ ਸਾਨੂੰ ਇਹਦਾ ਕਾਰਨ ਦੱਸੋ ਵੀ ਇਹ ਦਿਨੋਂ ਦਿਨ ਜਿਹੜੇ ਨੌਜਵਾਨ ਨੇ ਸਾਡੇ ਗੱਭਰੂ ਨੇ, ਉਹਨਾਂ ਦੇ ਵਿੱਚ ਇਹ ਜਿਹੜਾ ਨਿਗਾਰ ਆ ਕਿਉਂ ਰਿਹਾ ਜੀ, ਉਹ ਨਪੁੰਸਕਤਾ ਵੱਲ ਕਿਉਂ ਵਧ ਰਹੇ ਨੇ ਜੀ, ਕਿਉਂ ਹੋ ਰਹੀ ਹੈ ਇਹ ਬਿਮਾਰੀ ਜ਼ਿਆਦਾ ਜੀ?
ਹਾਂਜੀ ਹਾਂਜੀ। ਦੇਖੋ ਜੀ, ਇਹਦੇ ਰੀਜਨ ਤਾਂ ਕਈ ਨੇ, ਆਪਾਂ ਇੱਕ ਇੱਕ ਕਰਕੇ ਕੱਲੀ ਕੱਲੀ ਗੱਲ ਨੂੰ ਡਿਫਾਈਨ ਕਰ ਲਾਂਗੇ।
ਜੀ ਜੀ।
ਸਭ ਤੋਂ ਵੱਡਾ ਰੀਜਨ ਹੈ ਵੀ ਜਦੋਂ ਸਾਡੇ ਮਨ ਦੇ ਵਿੱਚ ਕੋਈ ਵਹਿਮ ਆ ਗਿਆ, ਕਿਉਂਕਿ ਜਦੋਂ ਸਾਡੇ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਆ ਜਾਂਦੀ ਹੈ ਨਾ, ਸਮੱਸਿਆ ਸਾਡੀ ਥੋੜ੍ਹੀ ਹੁੰਦੀ ਹੈ, ਕਿਉਂਕਿ ਸ਼ੁਰੂਆਤ ਥੋੜ੍ਹੀ ਸਮੱਸਿਆ ਤੋਂ ਹੀ ਹੁੰਦੀ ਹੈ।
ਹਾਂਜੀ
ਜਦੋਂ ਸਾਡੇ ਮਨ ਦੇ ਵਿੱਚ ਕੋਈ ਖਿਆਲ ਆ ਗਿਆ, ਜਾਂ ਕਿਸੇ ਨੇ ਕਹਿ ਤਾ ਕਿ ਯਾਰ ਤੂੰ ਤਾਂ ਥੋੜ੍ਹਾ ਜਿਹਾ ਕਮਜ਼ੋਰਾ ਲੱਗਦਾ ਹੈ, ਜਾਂ ਕਿਸੇ ਔਰਤ ਨੇ ਕਹਿ ਤਾ ਕਿਸੇ ਗੱਲ ਕਿ ਤੁਸੀਂ ਕਮਜ਼ੋਰੇ ਲੱਗਦੇ ਹੋ ਜਾਂ ਵੀਕ ਲੱਗਦੇ ਹੋ, ਜਾਂ ਕੋਈ YouTube ਤੇ ਸੋਸ਼ਲ ਮੀਡੀਆ ਤੇ ਦੇਖ ਲਿਆ, ਤਾਂ ਬੰਦੇ ਦੇ ਮਨ 'ਚ ਇੱਕ ਗੱਲ ਘਰ ਕਰ ਜਾਂਦੀ ਹੈ ਜੀ ਮੈਂ ਕਮਜ਼ੋਰ ਹਾਂ, ਮੈਂ ਵੀਕ ਹਾਂ। ਠੀਕ ਹੈ ਜੀ। ਆਪਣਾ ਦੇਖੋ podcast ਬਹੁਤ ਦੂਰ ਤੱਕ ਜਾਊਗਾ। ਸਭ ਤੋਂ ਵੱਡੀ ਬੇਨਤੀ ਤਾਂ ਮੈਂ ਨੌਜਵਾਨਾਂ ਨੂੰ ਇਹੀ ਕਰਦਾ ਵੀ ਵੀਰੇ ਕਮਜ਼ੋਰੀ ਠੀਕ ਹੈ ਹੁੰਦੀਆਂ ਨੇ ਸਾਰੀਆਂ ਚੀਜ਼ਾਂ, ਬਿਮਾਰੀਆਂ ਸਭ ਹੁੰਦੀਆਂ ਨੇ, ਪਰ ਆਪਣੇ ਮਨ ਤੇ ਨਾ ਲਾਓ ਕੋਈ ਵੀ ਗੱਲ।
ਹਾਂਜੀ ਹਾਂਜੀ, ਬਿਲਕੁਲ ਜੀ।
ਤੁਸੀਂ ਆਪਣਾ ਮਨ ਸਾਫ਼ ਰੱਖੋ, ਠੀਕ ਹੈ ਜੀ, ਸਮੱਸਿਆ ਸਾਰੀਆਂ ਠੀਕ ਹੋ ਜਾਂਦੀਆਂ ਨੇ। ਸਭ ਤੋਂ ਵੱਡੀ ਗੱਲ ਹੈ, ਕਾਰਨ ਹੁੰਦਾ ਮਨ ਦਾ ਕਾਰਨ, ਠੀਕ ਹੈ ਜੀ। ਇੱਕ ਤਾਂ ਆਪਣੇ ਮਨ ਚੋਂ ਵਹਿਮ ਕੱਢੋ, ਤੇ ਦੂਜਾ ਜਿਹੜਾ ਰੀਜਨ ਆਪਣੇ ਖਾਣ ਪੀਣ ਨਾਲ ਵੀ ਸੰਬੰਧਿਤ ਹੈ ਜੀ। ਜਿਵੇਂ ਅੱਜ ਕੱਲ੍ਹ ਫਾਸਟ ਫੂਡ ਹੋ ਗਿਆ, ਤਲੀਆਂ ਫਲੀਆਂ ਚੀਜ਼ਾਂ ਹੋ ਗਈਆਂ, ਇਹਦੇ ਨਾਲ ਕੀ ਹੁੰਦਾ, ਜਿਵੇਂ ਆਪਣੇ ਲੀਵਰ ਦੇ ਵਿੱਚ ਗਰਮੀ ਬਹਿ ਗਈ। ਜਦੋਂ ਲੀਵਰ ਦੇ ਵਿੱਚ ਗਰਮੀ ਬਹਿ ਗਈ, ਆਪਣੇ ਪਾਚਕ ਰਸ ਨੇ ਜਿਹੜੇ ਸਹੀ ਨਹੀਂ ਬਣਦੇ। ਆਯੁਰਵੇਦ ਤਾਂ ਹੀ ਕਹਿੰਦਾ ਨਾ ਵੀ ਜਦੋਂ ਕਿਸੇ ਨੂੰ ਵੀ ਆਪਾਂ ਦਵਾਈ ਦਿੰਦੇ ਹਾਂ ਤਾਂ ਉਹਦਾ ਅਗਨੀ, ਉਹਦਾ ਬਲ, ਉਹਦੀ ਪ੍ਰਕਿਰਤੀ, ਇਹ ਚੀਜ਼ਾਂ ਦੇਖੀਆਂ ਜਾਂਦੀਆਂ ਨੇ।
ਜੀ।
ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ ਜੀ, ਤੁਹਾਨੂੰ ਪਤਾ ਹੀ ਹੈ, ਹਰੇਕ ਬੰਦਾ ਚਾਰ ਡੱਬੀਆਂ ਰੱਖ ਕੇ ਭਸਮਾ ਖਾ ਲਓ ਜੀ, ਇਹ ਲੈ ਲਓ ਜੀ, ਉਹ ਲੈ ਲਓ ਜੀ। ਤਾਂ ਕੋਸ਼ਿਸ਼ ਕਰੋ ਵੀ ਆਪਣੀ ਪ੍ਰਕਿਰਤੀ ਨੂੰ ਨੋਟ ਕਰਾ ਕੇ, ਦਿਖਾ ਕੇ, ਚੰਗੀ ਤਰ੍ਹਾਂ ਗੱਲਬਾਤ ਕਰਕੇ ਕਿਸੇ ਨਾਲ ਫੇਰ ਹੀ ਦਵਾਈ ਲਓ। ਹਾਂ, ਆਪਾਂ ਗੱਲ ਕਰਦੇ ਸੀ ਵੀ ਦੂਜਾ ਜਿਹੜਾ ਕਾਰਨ ਹੈ, ਜਿਵੇਂ ਲੀਵਰ ਕਿਸੇ ਦਾ ਫੈਟੀ ਹੋ ਗਿਆ, ਪਾਚਕ ਰਸ ਬੰਦੇ ਦੇ ਨਹੀਂ ਬਣਦੇ ਪ੍ਰੋਪਰ ਤਰੀਕੇ ਨਾਲ, ਖਾਧਾ ਪੀਤਾ ਲੱਗਦਾ ਨਹੀਂ।
ਜੀ।
ਜਾਣੀ ਕਹਿਣ ਦਾ ਮਤਲਬ ਬੰਦੇ ਦਾ ਜਦੋਂ ਰਸ ਹੀ ਨਹੀਂ ਬਣਦਾ, ਜਿਹਨੂੰ ਆਪਾਂ ਪਲਾਜ਼ਮਾ ਕਹਿ ਦਿੰਦੇ ਹਾਂ, ਜਦੋਂ ਰਸ ਨਹੀਂ ਬਣਦਾ ਤਾਂ ਸ਼ੁੱਕਰ ਕਿਵੇਂ ਬਣੂਗਾ, ਮਤਲਬ ਜਿਹੜਾ ਵੀਰਜ ਹੈ ਉਹ ਕਿਵੇਂ ਬਣੂਗਾ?
ਹੂੰ।
ਤਾਂ ਸਰੀਰ ਦੇ ਵਿੱਚ ਇੱਕ ਤਾਂ ਪਹਿਲਾਂ ਹੀ ਵੀਰਜ ਦੀ ਘਾਟ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਨੌਜਵਾਨਾਂ ਨੂੰ ਗਲਤ ਆਦਤਾਂ ਨੇ, ਜਿਵੇਂ ਹੱਥ ਰੱਸੀ ਵਗੈਰਾ ਹੋ ਗਈ ਜਾਂ ਹੋਰ ਪੋਰਨ ਵਗੈਰਾ ਦੇਖਦੇ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕ ਕਾਮ ਤੇਜਨਾ ਸਾਰਾ ਦਿਨ ਜਾਗੀ ਰਹਿੰਦੀ ਹੈ। ਤਾਂ ਉਹ ਕਾਮ ਤੇਜਨਾ ਜਦੋਂ ਜਾਗੀ ਰਹਿੰਦੀ ਹੈ ਤਾਂ ਹੌਲੀ ਹੌਲੀ ਸਰੀਰ ਕਮਜ਼ੋਰ ਪੈਣਾ ਸ਼ੁਰੂ ਹੋ ਜਾਂਦਾ ਹੈ ਤੇ ਲੀਵਰ ਦੇ ਵਿੱਚ ਗਰਮੀ ਪੈ ਜਾਂਦੀ ਹੈ। ਠੀਕ ਹੈ ਜੀ, ਇਹ ਇੱਕ ਕਾਰਨ ਹੋ ਗਿਆ। ਇੱਕ ਕਾਰਨ ਹੋ ਗਿਆ ਜਿਵੇਂ ਆਪਣਾ ਕਿਸੇ ਦਾ ਖੂਨ ਗਾੜਾ ਹੋ ਗਿਆ। ਇਹ ਜ਼ਿਆਦਾਤਰ ਜਿਹੜੀ ਸਮੱਸਿਆ ਓਵਰੇਜ 'ਚ ਆਉਂਦੀ ਹੈ, ਜਿਹੜੀ ਖੂਨ ਗਾੜਾ ਵਗੈਰਾ ਦੀ ਹੈ, ਇਹ ਓਵਰੇਜ 'ਚ 40-45 ਸਾਲ ਦੇ ਵਿੱਚ ਕਿਸੇ ਦਾ ਖੂਨ ਗਾੜਾ ਹੋ ਗਿਆ ਤੇ ਉਸ ਤੋਂ ਬਾਅਦ ਜਦੋਂ ਬਲੱਡ ਦਾ ਸਰਕਲ ਆਪਣਾ ਪੂਰਾ ਪ੍ਰੋਪਰ ਤਰੀਕੇ ਨਾਲ ਨਹੀਂ ਜਾਊਗਾ ਤਾਂ ਆਪਣਾ ਜਿਹੜਾ ਪੈਨਸ ਹੈ ਉਹ ਵੀ ਸ਼ਰਿੰਕ ਹੋਣਾ ਸ਼ੁਰੂ ਹੋ ਜਾਂਦਾ। ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਸਾਈਜ਼ ਤੋਂ ਆਮ ਛੋਟਾ ਹੋਣ ਲੱਗ ਗਿਆ। ਤੇ ਦੂਜਾ ਨੰਬਰ ਇਹਦੇ ਨਾਲ ਨਾਲ ਆਪਣਾ ਜਿਹੜਾ ਉਹਨੂੰ ਬੰਦੇ ਨੂੰ ਮਰਦਮੀ ਕਮਜ਼ੋਰੀ ਜਾਂ ਉਹਨੂੰ ਮਤਲਬ ਇਸ ਤਰ੍ਹਾਂ ਫੀਲ ਹੋਊਗਾ ਵੀ ਜਿਵੇਂ ਮੇਰਾ ਪੂਰਾ ਪ੍ਰੋਪਰ ਤਰੀਕੇ ਨਾਲ ਅਕੜਾ ਨਹੀਂ ਆਉਂਦਾ ਜਾਂ ਸਮਾਂ ਘੱਟ ਲੱਗਦਾ, ਜਾਂ ਉਹਨੂੰ ਮਤਲਬ ਪੈਨਸ ਦੇ ਵਿੱਚ ਜਿਹੜਾ ਬਲੱਡ ਦਾ ਫਲੋ ਹੈ, ਸਰਕਲ ਹੈ, ਉਹ ਪੂਰਾ ਪ੍ਰੋਪਰ ਤਰੀਕੇ ਨਾਲ ਨਹੀਂ ਆਉਂਦਾ। ਜਾਣੀ ਇਹ ਵੀ ਕਾਰਨ ਹੁੰਦਾ। ਜਾਣੀ ਇਹ ਕਾਰਨ ਹੋ ਗਿਆ ਇੱਕ ਬਾਤ ਦਾ ਕਾਰਨ, ਸਰੀਰ ਦੇ ਵਿੱਚ ਬਾਤ ਵੱਧ ਜਾਣਾ। ਬਾਤ ਵਧਣ ਕਰਕੇ ਆਪਣਾ ਕੋਲੇਸਟ੍ਰੋਲ ਜਾਂ ਯੂਰਿਕ ਐਸਿਡ ਵੱਧਦਾ। ਇਸ ਕਰਕੇ ਜੇ ਕੋਲੇਸਟ੍ਰੋਲ ਯੂਰਿਕ ਐਸਿਡ ਵੱਧ ਗਿਆ, ਉਹਦੇ ਨਾਲ ਵੀ ਹੋ ਜਾਂਦੀ ਹੈ। ਤੇ ਇੱਕ ਕਾਰਨ ਹੁੰਦਾ ਜੀ ਸ਼ੂਗਰ ਕਰਕੇ, ਜਿਵੇਂ ਸ਼ੂਗਰ ਹੋ ਗਿਆ, ਆਪਣੀ ਨਸਾਂ ਸ਼ਰਿੰਕ ਹੋ ਗਈਆਂ। ਜਾਣੀ ਸ਼ੂਗਰ ਜਦੋਂ ਵੀ ਡੈਮੇਜ ਕਰਦਾ ਨਾ, ਆਪਣੇ ਨਰਵਸ ਸਿਸਟਮ ਨੂੰ ਡੈਮੇਜ ਕਰਦਾ ਨਰਵਸ ਸਿਸਟਮ ਜਿਵੇਂ ਆਪਣੇ ਸਰੀਰ ਦੇ ਵਿੱਚ ਇੱਕ ਬਰੀਕ ਨਾੜਾਂ ਦਾ ਗੁੱਛਾ ਹੁੰਦਾ, ਮਤਲਬ ਸਾਰੇ ਸਰੀਰ ਦੇ ਉੱਤੇ ਵਿੱਚ ਹੀ ਹੁੰਦਾ, ਲਾ ਕੇ ਪੈਨਸ ਤੋਂ ਆਪਣੇ ਮਾਈਂਡ ਤੱਕ, ਆਪਣੇ ਹੱਥਾਂ ਪੈਰਾਂ ਤੱਕ।
ਜੀ।
ਜਦੋਂ ਆਪਣੀਆਂ ਬਰੀਕ ਨਾੜਾਂ ਡੈਮੇਜ ਕਰਨੀਆਂ ਸ਼ੁਰੂ ਕਰਤੀਆਂ ਤਾਂ ਕੁਦਰਤੀ ਗੱਲ ਹੈ ਵੀ ਆਪਣੇ ਜਿਹੜਾ ਪੈਨਸ ਹੈ ਉਹਦੇ ਵਿੱਚ ਵੀ ਆਪਣਾ ਪੂਰਾ ਫਲੋ ਬਲੱਡ ਦਾ ਨਹੀਂ ਆਉਂਦਾ। ਇਸ ਕਰਕੇ ਵੀ ਮਤਲਬ ਉਹਨਾਂ ਨੂੰ ਹੌਲੀ ਹੌਲੀ ਇੱਕ ਤਾਂ ਪੈਨਸ ਦਾ ਸਾਈਜ਼ ਛੋਟਾ ਹੋਣਾ ਸ਼ੁਰੂ ਹੋ ਜਾਂਦਾ, ਗੁਪਤ ਅੰਗ ਕਹਿ ਲਈਏ ਆਪਾਂ, ਤੇ ਦੂਜਾ ਨੰਬਰ ਉਹਨਾਂ ਨੂੰ ਹੌਲੀ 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 ਮਰਦਮੀ ਕਮਜ਼ੋਰੀ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਇਸ ਕਰਕੇ ਤੇ ਬਾਈ ਕਾਰਨ ਬਹੁਤ ਨੇ, ਕਾਰਨ ਨੂੰ ਸਮਝ ਕੇ ਹੀ ਦਵਾਈ ਦਿੱਤੀ ਜਾਂਦੀ ਹੈ।
ਜੀ। ਕਿਉਂ?
ਹੁਣ ਹਰੇਕ ਤੁਹਾਡੀ ਗੱਲ ਵਿਚਾਲੇ ਹਰੇਕ ਬੰਦਾ ਸੋਸ਼ਲ ਮੀਡੀਆ ਤੇ ਬੈਠਾ ਹੈ, ਆਹ ਲੈ ਜਾਓ ਜੀ ਮੇਰੇ ਕੋਲ ਕਿੱਟ ਲੈ ਜਾਓ ਜੀ, ਇਹ ਲੈ ਜਾਓ ਜੀ, ਉਹ ਲੈ ਜਾਓ ਜੀ।
ਹੂੰ। ਹੂੰ।
ਤਾਂ ਕੋਸ਼ਿਸ਼ ਕਰੋ ਵੀਰੇ, ਵੈਦ ਆਪਾਂ ਇਹ ਨਹੀਂ ਕਹਿੰਦੇ, ਆਪਾਂ ਕਿਸੇ ਵੈਦ ਦੀ ਬੁਰਾਈ ਨਹੀਂ ਕਰਦੇ, ਕੋਸ਼ਿਸ਼ ਕਰੋ ਵੀ ਆਪਣੀ ਪ੍ਰਕਿਰਤੀ ਨੂੰ ਸਮਝ ਕੇ, ਆਪਣੇ ਸਰੀਰ ਦੇ ਬਲ ਨੂੰ ਸਮਝ ਕੇ ਹਾਂ,
ਬਿਲਕੁਲ ਜੀ, ਜ਼ਰੂਰੀ ਨਹੀਂ ਹੈਗਾ ਵੀ ਜਿਹੜੀ ਇੱਥੇ ਪਈ ਦਵਾਈ ਹੈ ਉਹ ਹਰ ਇੱਕ ਨੂੰ ਹੀ ਕੰਮ ਕਰੂ।
ਹਰ ਇੱਕ ਨੂੰ ਕੰਮ ਕਰੂ, ਜ਼ਰੂਰੀ ਨਹੀਂ ਹੈ ਵੀ ਜਿਹੜਾ ਰਾਮ ਨੂੰ ਕੰਮ ਕਰੂ ਉਹੀ ਸ਼ਾਮ ਨੂੰ ਵੀ ਕੰਮ ਕਰੂ। ਠੀਕ ਹੈ ਜੀ।
ਬਿਲਕੁਲ ਜੀ।
ਜਿਵੇਂ ਇੱਕ ਕਿਸਾਨ ਹੈ ਨਾ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਕਿਸਾਨ ਆਪਣੇ ਖੇਤ ਦੇ ਵਿੱਚ ਕਰਾਹਾ ਲਵਾਉਂਦਾ, ਕੰਪਿਊਟਰ ਕਰਾਹਾ। ਤਾਂ ਜਿਹੜਾ ਕੰਪਿਊਟਰ ਕਰਾਹਾ ਲਾਉਂਦਾ, ਲੇਬਲਿੰਗ ਦਾ ਤਾਂ ਉਹਨੂੰ ਪਤਾ ਹੋਊਗਾ ਨਾ, ਕਿਸਾਨ ਨੂੰ ਤਾਂ ਨਹੀਂ ਪਤਾ।
ਹੂੰ
ਜਿਹੜੇ ਬੰਦੇ ਨੇ ਕੰਪਿਊਟਰ ਕਰਾਹਾ ਰੱਖ ਲਿਆ, ਉਹਨੂੰ ਪਤਾ ਹੈ ਵੀ ਇੱਥੇ ਕਿੰਨਾ ਲੇਬਲ ਕਰਨਾ, ਇੱਥੇ ਕਿੰਨਾ ਲੇਬਲ ਕਰਨਾ। ਬਿਲਕੁਲ ਇਸੇ ਤਰੀਕੇ ਨਾਲ ਇੱਕ ਵੈਦ ਨੂੰ ਪਤਾ ਹੁੰਦਾ ਵੀ ਬੰਦੇ ਦਾ ਬਲ ਕਿੰਨਾ। ਮੰਨ ਲਓ ਕਿਸੇ ਨੂੰ ਉਦਾਹਰਨ ਦਿੰਦੇ ਹਾਂ ਇੱਕ, ਕਿਸੇ ਬੰਦੇ ਨੂੰ ਬੰਗ ਭਸਮ ਦੇਣੀ ਆ ਉਹਨੇ ਕਿਸੇ ਵੈਦ ਨੇ, ਤੇ ਨਾਂ ਸੁਣ ਕੇ ਮੈਂ ਇਹ ਵੀ ਬੇਨਤੀ ਕਰਦਾ ਬਾਈ ਆਪਣੇ ਆਪ ਖਾਣ ਨਾ ਲੱਗ ਜਾਓ।
ਹੂੰ
ਇੱਕ ਮੈਂ ਸਿਰਫ ਤੁਹਾਨੂੰ ਉਦਾਹਰਨ ਦਿੰਦਾ, ਐਗਜ਼ਾਮਪਲ ਦਿੰਦਾ, ਜਾਂ ਲੌਹ ਭਸਮ ਦੇਣੀ ਹੈ ਜਾਂ ਸਵਰਨ ਭਸਮ ਦੇਣੀ ਹੈ, ਇੱਕ ਵੈਦ ਨੇ ਇੱਕ ਰੱਤੀ ਮਾਤਰਾ ਦੇਣੀ ਹੈ ਉਹਦੀ।
ਹੂੰ ਜੀ। ਹੂੰ
ਜਦੋਂ ਉਹਨੂੰ ਪਤਾ ਲੱਗ ਗਿਆ ਵੀ ਸਰੀਰ ਦਾ ਬੰਦੇ ਦਾ ਬਲ ਥੋੜ੍ਹਾ ਜਿਹਾ ਹੀਣ ਹੈ, ਕਮਜ਼ੋਰ ਹੈ, ਤਾਂ ਉਹਦੀ ਡੋਜ਼ ਹੈ ਜਿਹੜੀ ਅੱਧੀ ਰੱਤੀ ਕਰ ਦੂਗਾ, ਉਹਦੇ ਵਿੱਚ ਕੁਛ ਤਾਕਤ ਦੀ ਦਵਾਈ ਹੋਰ ਐਡ ਕਰ ਦੂਗਾ, ਤਾਂ ਕਿ ਉਹ ਭਸਮ ਹੈ ਉਹ ਵੀ ਆਪਣਾ ਤਰੀਕੇ ਨਾਲ ਕੰਮ ਕਰਦੇ ਤੇ ਜਿਹੜੀ ਕੋਈ ਉਹਦੀ ਮਤਲਬ ਉਹਦਾ ਸਾਈਡ ਇਫੈਕਟ ਹੈ ਉਹ ਵੀ ਘੱਟ ਜੇ। ਜੇ ਕਿਸੇ ਦਾ ਬਲ ਕਮਜ਼ੋਰ ਹੈ ਜਾਂ ਘੱਟ ਹੈ, ਬਲਹੀਣ ਹੈ, ਤਾਂ ਉਹਦੇ ਮੁਤਾਬਕ ਉਹਦੀ ਡੋਜ਼ ਘੱਟ ਵੱਧ ਕੀਤੀ ਜਾ ਸਕਦੀ ਹੈ। ਇਸ ਕਰਕੇ ਕੋਸ਼ਿਸ਼ ਕਰੋ ਵੀ ਆਪਣੀ ਪ੍ਰਕਿਰਤੀ ਤੇ ਆਪਣਾ ਬਲ ਦਿਖਾ ਕੇ ਹੀ ਦਵਾਈ ਲਓ।
ਹੂੰ ਰਾਏ ਤੋਂ ਬਿਨਾਂ ਨਾ ਦਵਾਈ ਲਓ, ਕਿਉਂਕਿ ਵੱਖੋ ਵੱਖਰੀ ਸਟੇਜ ਹੁੰਦੀ ਹੈ ਹਰ ਇੱਕ ਬੰਦੇ, ਕਿਸੇ ਨੂੰ ਘੱਟ ਦੀ ਲੋੜ ਹੈ, ਕਿਸੇ ਨੂੰ ਵੱਧ ਦੀ ਲੋੜ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਸਟੇਜ ਹੁੰਦੀ ਹੈ, ਬਿਲਕੁਲ ਜੀ ਬਿਲਕੁਲ।
ਕਈਆਂ ਨੂੰ ਜਿਵੇਂ ਕਹਿੰਦੇ ਹੋ ਤੁਸੀਂ ਬਾਤ ਪਿੱਤ ਕਫ ਦੇ ਹਿਸਾਬ ਨਾਲ ਉਹ ਦਵਾਈ ਸ਼ੂਟ ਵੀ ਨਹੀਂ ਕਰਦੀ ਹੁੰਦੀ, ਉਹਨੂੰ ਹੋਰ ਵੀ ਕੋਈ ਲੈਣੀ ਪੈ ਜਾਂਦੀ ਹੈ ਨਾਲ।
ਵੱਧ ਦੀ ਲੋੜ ਹੈ, ਸ਼ੂਟ ਵੀ ਨਹੀਂ ਕਰਦੀ, ਹੋਰ ਵੀ ਲੈਣੀ ਪੈ ਸਕਦੀ ਹੈ, ਬਿਲਕੁਲ ਜੀ ਬਿਲਕੁਲ।
ਬਿਲਕੁਲ ਜੀ ਬਿਲਕੁਲ। ਤੇ ਇਹਦੇ ਵਿੱਚ ਫਿਰ ਤੁਸੀਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਤਿਆਰ ਕਰਦੇ ਹੋ, ਕਿਸ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਤਿਆਰ ਕਰਦੇ ਹੋ?
ਦੇਖੋ ਜੀ, ਆਪਣੇ ਕੋਲੇ ਪਹਿਲੀ ਗੱਲ ਤਾਂ ਆਪਣੇ ਕੋਲੇ ਹਰੇਕ ਤਰ੍ਹਾਂ ਦੀ ਦਵਾਈ ਤਿਆਰ ਹੈ, ਪਰ ਆਪਾਂ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਚਿਰ ਮੈਂ ਗੱਲ ਨੂੰ ਸਮਝਦਾ ਨਹੀਂ, ਮੈਂ ਕਿਸੇ ਨੂੰ ਵੀ ਜੈਸ ਨਹੀਂ ਕਰਦਾ ਦਵਾਈ ਵੇਚਣ ਵਾਸਤੇ।
ਜੀ
ਕਿਉਂਕਿ ਜਦੋਂ ਤੁਹਾਨੂੰ ਕੋਈ ਵੈਦ ਆਪਣੇ ਆਪ ਕਾਲਾਂ ਕਰੂਗਾ ਜਾਂ ਤੁਹਾਨੂੰ ਵਾਰ-ਵਾਰ ਮੈਸੇਜ ਕਰੂਗਾ, ਤਾਂ ਸਮਝ ਲਓ ਵੀ ਉਹ ਤੁਹਾਨੂੰ ਇੱਕ ਬਿਜ਼ਨਸ ਟਾਈਪ ਤੇ, ਵਪਾਰ ਟਾਈਪ ਤੇ ਕੰਮ ਕਰ ਰਿਹਾ।
ਜੀ।
ਜੇਕਰ ਤੁਸੀਂ ਪਰਮਾਨੈਂਟ ਟਰੀਟਮੈਂਟ ਕਰਾਉਣਾ ਤਾਂ ਪਹਿਲਾਂ ਆਪਣੀ ਗੱਲ ਨੂੰ ਪ੍ਰੋਪਰ ਸਮਝਾਓ। ਤੁਹਾਡਾ ਵੈਦ ਵੀ ਤੁਹਾਨੂੰ 2-3 ਕੁਐਸਚਨ, 5-7 ਕੁਐਸਚਨ ਪੁੱਛੇ, ਤੁਹਾਡੀ ਉਮਰ ਪੁੱਛੇ, ਤੁਹਾਡਾ ਵਜ਼ਨ ਪੁੱਛੇ, ਤੁਹਾਡੇ ਕਰੋਨਾ ਦਾ ਟੀਕਾ ਲੱਗਿਆ ਜਾਂ ਨਹੀਂ ਲੱਗਿਆ, ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਰੀਜ਼ਨ ਆ ਰਿਹਾ।
ਅੱਛਾ ਜੀ।
ਕੋਵਿਡ ਦੀ ਵੈਕਸੀਨੇਸ਼ਨ ਜਿਨ੍ਹਾਂ ਦੇ ਹੋਈ ਹੈ ਨਾ, ਇਹਨੇ ਸਰੀਰ ਦੇ ਰਸ ਸੁਕਾ ਤੇ ਆਪਣੇ।
ਮੈਂ ਇਹ ਸਵਾਲ ਕਰਨੀ ਸੀਗਾ, ਕਾਫੀ ਲੋਕਾਂ ਦੇ ਨਾ ਦਿਮਾਗ ਦੇ ਵਿੱਚ ਹੈਗਾ, ਆਮ ਗੱਲ ਵੀ ਸੁਣਦੇ ਆ ਵੀ ਯਾਰ ਉਹਦੇ ਫਲਾਣੇ ਦੇ ਕਰੋਨਾ ਦਾ ਟੀਕਾ ਲੱਗਿਆ ਹੋਇਆ ਸੀਗਾ, ਯਾਰ ਉਹ ਕਮਜ਼ੋਰ ਹੋ ਗਿਆ, ਜਾਂ ਅਟੈਕ ਤੱਕ ਵੀ ਕਹਿੰਦੇ ਲੋਕ ਵੀ ਹੋ ਰਹੇ ਨੇ, ਜਾਂ ਜਿਹੜੀ ਤੁਸੀਂ ਇਹ ਸੈਕਸ ਵਾਲੀ ਪ੍ਰੋਬਲਮ ਕਹਿੰਦੇ ਆ ਕਿ ਉਹ ਵੀ ਕਰ ਰਹੀ ਹੈ?
ਹਾਂਜੀ ਹਾਂ, ਬਿਲਕੁਲ ਕਰੋ ਜੀ। ਹੈਗਾ ਜੀ। ਹਾਂਜੀ ਹਾਂਜੀ, ਕਮਜ਼ੋਰ ਹੋ ਗਿਆ। ਬਿਲਕੁਲ ਜੀ ਬਿਲਕੁਲ। ਦੇਖੋ, ਜਦੋਂ ਕੋਈ ਵੀ ਆਪਾਂ ਐਂਟੀਬਾਇਓਟਿਕ ਦਵਾਈ ਲੈਂਦੇ ਹਾਂ ਜਾਂ ਕੋਈ ਵੀ ਵੈਕਸੀਨੇਸ਼ਨ ਕਰਾਉਂਦੇ ਹਾਂ ਸਰੀਰ ਨੂੰ ਨਾ, ਤਾਂ ਉਹਦਾ ਕੀ ਹੁੰਦਾ ਹੈ ਵੀ ਉਹਨੇ ਸਰੀਰ ਦੇ ਵਿੱਚ ਆਪਣੇ ਇੱਕ ਮਤਲਬ ਇਸ ਤਰ੍ਹਾਂ ਦੇ ਵੀ ਕੀਟਾਣੂ ਨੇ ਜਿਹੜੇ ਆਪਣੇ ਸਰੀਰ ਦਾ ਫਾਇਦਾ ਕਰਦੇ ਨੇ ਬੋਡੀ ਵਾਸਤੇ, ਤੇ ਇੱਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਆਪਣੇ ਸਰੀਰ ਨੂੰ ਨੁਕਸਾਨ ਕਰਦੇ ਨੇ। ਉਹਨੇ ਇਹ ਨਹੀਂ ਦੇਖਣਾ ਵੀ ਕੌਣ ਫਾਇਦਾ ਕਰਦਾ, ਕੌਣ ਨੁਕਸਾਨ ਕਰਦਾ, ਉਹਨੇ ਦੋਨਾਂ ਨੂੰ ਹੀ ਡੈੱਡ ਕਰ ਦੇਣਾ।
ਉੱਥੇ ਜਦੋਂ ਆਪਣੇ ਗੁੱਡ ਬੈਕਟੀਰੀਆ ਖਤਮ ਹੋ ਗਏ ਸਰੀਰ ਦੇ, ਤਾਂ ਕੁਦਰਤੀ ਗੱਲ ਹੈ ਵੀ ਆਪਾਂ ਨੂੰ ਕਨਸਟੀਪੇਸ਼ਨ ਵੀ ਹੋਊਗੀ, ਕਬਜ਼ ਵੀ ਹੋਊਗੀ, ਉਹਦੇ ਨਾਲ ਆਪਣਾ ਸਰੀਰ ਵੀ ਸੁੱਕਣ ਲੱਗ ਜੂਗਾ। ਕਿਸੇ ਕਿਸੇ ਨੂੰ ਮਤਲਬ ਜਿਵੇਂ ਆਪਾਂ ਕਹਿ ਦਈਏ ਚੱਕਰ ਆਉਣ ਲੱਗ ਜਾਂਦੇ ਨੇ, ਵੀਕਨੈਸ ਆ ਜਾਂਦੀ ਹੈ, ਤੇ ਸੈਕਸੁਅਲ ਵੀਕਨੈਸ ਵੀ ਬਹੁਤ ਬੰਦਿਆਂ ਨੂੰ ਆਈ ਹੈ ਇਹਦੇ ਨਾਲ, ਕਿਉਂਕਿ ਸਾਡੇ ਕੋਲ ਤਾਂ ਸਾਡਾ ਤਾਂ ਕੰਮ ਹੈ, ਸਾਡੇ ਕੋਲ ਤਾਂ ਆਉਂਦੇ ਨੇ ਇਸ ਤਰ੍ਹਾਂ ਦੇ ਕੇਸ, ਤੇ ਫਿਰ ਉਹਨੂੰ ਇਸ ਤਰ੍ਹਾਂ ਦੀ ਮਤਲਬ ਜਿਹਦੇ ਨਾਲ ਉਹਦੇ ਪ੍ਰੋਪਰ ਤਰੀਕੇ ਨਾਲ ਰਸ ਦੁਬਾਰਾ ਬਣਨੇ ਸ਼ੁਰੂ ਹੋ ਜਾਣ ਤੇ ਉਹਦੀ ਵੀਕਨੈਸ ਖਤਮ ਹੋ ਜਾਏ, ਇਸ ਤਰ੍ਹਾਂ ਦੀ ਦਵਾਈ ਦਿੱਤੀ ਜਾਂਦੀ ਹੈ।
ਟੀਕਾ ਲਵਾ ਲਿਆ, ਚਲੋ ਉਹ ਤਾਂ ਕੰਮ ਹੋ ਗਿਆ, ਨਿਬੜ ਗਿਆ ਵੀ ਉਹਦੇ ਨਾਲ ਇਹ ਪ੍ਰੋਬਲਮ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ, ਆਉਂਦੀ ਹੈ ਜੀ।
ਉਹਦਾ ਫਿਰ ਵੈਕਸੀਨੇਸ਼ਨ ਦਾ ਉਹ ਜਿਹੜੇ ਟੀਕੇ ਲੱਗੇ ਉਹਨਾਂ ਦਾ ਕੋਈ ਹੱਲ ਹੈ?
ਹਾਂਜੀ, ਬਿਲਕੁਲ ਹੱਲ ਹੈ। ਇੱਕ ਤਾਂ ਮੈਂ ਤੁਹਾਨੂੰ ਦੱਸਦਾ, ਤੁਸੀਂ ਆਯੁਰਵੈਦਿਕ ਸਟੋਰ ਤੋਂ ਕੋਈ ਵੀ ਬਣਾ ਸਕਦਾ ਇਹਨੂੰ, ਕੋਈ ਇਹ ਨਹੀਂ ਵੀ ਆਪਾਂ ਨੇ ਪ੍ਰਕਿਰਤੀ ਦੇਖਣੀ ਹੈ। ਆਯੁਰਵੈਦਿਕ ਸਟੋਰ ਤੋਂ ਤੁਸੀਂ ਗਲੋ ਦਾ ਸੱਤ ਲੈ ਲਓ 10 ਗ੍ਰਾਮ, 10 ਗ੍ਰਾਮ ਤੁਸੀਂ ਲੈ ਲਓ ਪ੍ਰਵਾਲ ਪਿਸ਼ਟੀ, ਠੀਕ ਹੈ ਜੀ। ਇਹ ਕੰਬੀਨੇਸ਼ਨ ਬਣਾ ਲਓ ਤੁਸੀਂ 20 ਗ੍ਰਾਮ ਦਾ, 20 ਗ੍ਰਾਮ ਦੀਆਂ ਤੁਸੀਂ 40 ਪੁੜੀਆਂ ਬਣਾ ਲਓ, ਇੱਕ ਪੁੜੀ ਸਵੇਰੇ, ਇੱਕ ਪੁੜੀ ਸ਼ਾਮ ਨੂੰ। ਦੁੱਧ ਨਾਲ ਲੈ ਸਕਦੇ ਹੋ, ਮਲਾਈ ਨਾਲ ਲੈ ਸਕਦੇ ਹੋ, ਸ਼ਹਿਦ ਨਾਲ ਲੈ ਸਕਦੇ ਹੋ। ਜਿਨ੍ਹਾਂ ਨੂੰ ਖਾਂਸੀ ਨਜ਼ਲੇ ਦੀ ਸ਼ਿਕਾਇਤ ਹੈ, ਕਫ ਪ੍ਰਕਿਰਤੀ ਹੈ, ਉਹ ਸ਼ਹਿਦ ਨਾਲ ਲੈ ਲੈਣ, ਬਾਕੀ ਦੁੱਧ ਨਾਲ ਲੈ ਲੈਣ, ਮਲਾਈ ਨਾਲ ਲੈ ਲੈਣ। ਤੁਸੀਂ ਦੇਖੋਗੇ ਵੀ ਤੁਹਾਡਾ ਕੋਵਿਡ ਦੀ ਵੈਕਸੀਨੇਸ਼ਨ ਕਰਕੇ ਜਿਹੜਾ ਸਰੀਰ ਮਤਲਬ ਇਸ ਤਰ੍ਹਾਂ ਲੱਗਦਾ ਨਾ ਤੁਹਾਨੂੰ, ਹੈਵੀ ਜਿਹਾ ਲੱਗਦਾ, ਸਰੀਰ ਭਾਰੀ ਲੱਗਦਾ, ਪੇਟ ਸਹੀ ਤਰੀਕੇ ਨਾਲ ਸਾਫ਼ ਨਹੀਂ ਹੁੰਦਾ, ਜਾਂ ਵੀਕਨੈਸ ਲੱਗਦੀ ਹੈ, ਜਾਂ ਸੈੱਲ ਘੱਟ ਰਹੇ ਨੇ ਸਰੀਰ ਦੇ, ਤਾਂ ਤੁਸੀਂ ਇਹਦੇ ਨਾਲ ਤੁਹਾਡਾ ਪ੍ਰੋਪਰ ਤਰੀਕੇ ਨਾਲ ਰਿਕਵਰ ਹੋ ਜਾਊਗਾ ਵਧੀਆ, ਠੀਕ ਹੈ ਜੀ। ਦੁਬਾਰਾ ਦੱਸ ਦਿੰਦਾ, ਪ੍ਰਵਾਲ ਪਿਸ਼ਟੀ ਆਯੁਰਵੈਦਿਕ ਸਟੋਰ ਤੋਂ ਮਿਲ ਜਾਂਦੀ ਹੈ, ਗਲੋ 7, ਦੋਨੇ 10-10 ਗ੍ਰਾਮ ਦੀਆਂ ਡੱਬੀਆਂ ਲੈ ਲਓ ਤੁਸੀਂ। ਇਸ ਤਰ੍ਹਾਂ ਦੀ ਐਡੀ ਕੁ ਡੱਬੀ ਹੁੰਦੀ ਹੈ 10 ਕੁ ਗ੍ਰਾਮ ਦੀ, 10-10 ਗ੍ਰਾਮ ਦੀਆਂ ਤੁਸੀਂ ਦੋਨੇ ਡੱਬੀਆਂ ਲੈ ਕੇ ਜਾਣੀ, ਇਹਦੀਆਂ 20 ਗ੍ਰਾਮ ਦਵਾਈ ਹੋਊਗੀ, ਆਪਾਂ ਨੇ 40 ਪੁੜੀਆਂ ਬਣਾ ਲੈਣੀਆਂ ਨੇ ਜੀ। 40 ਪੁੜੀਆਂ, ਇੱਕ ਪੁੜੀ ਸਵੇਰੇ, ਇੱਕ ਪੁੜੀ ਸ਼ਾਮ ਨੂੰ, ਦੁੱਧ ਨਾਲ ਲੈ ਸਕਦੇ ਹੋ, ਮਲਾਈ ਨਾਲ ਲੈ ਸਕਦੇ ਹੋ, ਪਾਣੀ ਨਾਲ ਵੀ ਲੈ ਸਕਦੇ ਹੋ।
ਸਾਰੀ ਕਮਜ਼ੋਰੀ ਦੂਰ ਕਰ ਦੇਣੀ
ਹਾਂਜੀ, ਇਹਦੇ ਨਾਲ ਸਾਰੀ ਬਿਲਕੁਲ ਕਮਜ਼ੋਰੀ ਦੂਰ ਹੋ ਜਾਂਦੀ ਹੈ। ਤੇ ਬਾਕੀ ਜੇ ਇਹਦੇ ਕਰਕੇ ਕਿਸੇ ਨੂੰ ਸੈਕਸੁਅਲ ਵੀਕਨੈਸ ਆ ਗਈ, ਉਹ ਆਪਣਾ ਕਿਸੇ ਵੈਦ ਨੂੰ ਦਿਖਾ ਕੇ ਚੰਗੇ ਤਰੀਕੇ ਨਾਲ ਆਪਣਾ ਟ੍ਰੀਟਮੈਂਟ ਕਰਾ ਲੈਣ, 1-2 ਮਹੀਨਿਆਂ ਦੇ ਵਿੱਚ ਠੀਕ ਹੋ ਜਾਂਦਾ।
ਜੀ। ਚਲੋ ਹੁਣ ਕਾਫੀ ਲੋਕਾਂ ਦੇ ਇਹ ਵੀ ਸਵਾਲ ਹੁੰਦੇ ਨੇ ਨਾ ਜੀ, ਜਦੋਂ ਕਾਫੀ ਤਾਂ ਇਹ ਹੁੰਦਾ ਵੀ ਦੱਸਦੇ ਨਹੀਂ ਹੈਗੇ, ਕਈ ਦੱਸ ਵੀ ਦਿੰਦੇ ਆ, ਪਰ ਜਿਹੜੇ ਮੈਂ ਕਹਿੰਦਾ ਵੀ ਜੇ ਕਿਸੇ ਨੂੰ ਕਿਸ ਤਰ੍ਹਾਂ ਦੀ ਵੀ ਪ੍ਰੋਬਲਮ ਹੈ ਨਾ ਤਾਂ ਉਹ ਦੱਸ ਦੇਣੀ ਚਾਹੀਦੀ ਆ, ਉਹਦਾ ਹੱਲ ਹੈਗਾ।
ਹਾਂਜੀ ਹਾਂਜੀ, ਦੱਸ ਦੇਣੀ ਚਾਹੀਦੀ ਹੈ, ਹੈਗਾ
ਨਹੀਂ ਵਿੱਚੋਂ ਵਿੱਚ ਘੁੱਟਦਾ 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 ਬੰਦਾ ਅੱਗੇ ਨੁਕਸਾਨ ਵੱਲ ਹੀ ਜਾਂਦਾ ਹੈ।
ਨੁਕਸਾਨ ਵੱਲ ਜਾਂਦਾ ਹੈ।
ਤੇ ਜਿਹੜੇ ਤੁਸੀਂ ਇਹਦੇ ਬਾਰੇ ਕੋਈ ਜਿਹੜਾ ਵੀ ਨੁਸਖਾ ਵਗੈਰਾ ਜਾਂ ਕੋਈ ਗੋਲੀ ਵਗੈਰਾ ਤਿਆਰ ਕੀਤੀ ਹੈ, ਤੁਹਾਡਾ ਕੀ ਫਾਰਮੂਲਾ ਜੀ, ਕਿੰਨੇ ਟਾਈਮ ਬਾਅਦ ਮੰਨ ਕੇ ਅਸਰ ਦਿਖਾਉਂਦੀ ਹੈ, ਕੀ ਉਹਦਾ ਸਿਸਟਮ ਹੈ ਕਿ ਜਿਹੜੀ ਤੁਸੀਂ ਤਿਆਰ ਕੀਤੀ ਹੈ?
ਹਾਂਜੀ ਹਾਂਜੀ, ਦੇਖੋ ਜੀ, ਦਵਾਈਆਂ ਆਪਣੇ ਕੋਲੇ ਕਾਫੀ ਨੇ, ਤਿਆਰ ਕੀਤੀਆਂ ਹੋਈਆਂ ਵੀ ਨੇ, ਪਰ ਜਿਵੇਂ ਹੁਣ ਸੋਸ਼ਲ ਮੀਡੀਆ ਤੇ ਆਪਾਂ ਆਮ ਹੀ ਦੇਖਦੇ ਆ ਜੀ, ਮਤਲਬ ਹੁੰਦੇ ਤਾਂ ਉਹ ਉਹਨਾਂ ਨੇ ਕੀ ਹੁੰਦਾ ਚਵਨਪ੍ਰਾਸ਼ ਟਾਈਪ ਬਣਾਇਆ ਹੁੰਦਾ, ਉਹ ਕਹਿ ਦੇਣਗੇ ਜੀ ਸਾਡੀ ਇੰਨੀ ਮਹਿੰਗੀ ਭਸਮ ਹੈ। ਭਸਮਾਂ ਦੇ ਨਾਂ ਤੇ ਵੀਰੇ ਲੁੱਟੇ ਨਾ ਜਾਇਆ ਕਰੋ, ਠੀਕ ਹੈ। ਭਸਮਾਂ ਜੇਕਰ ਤੁਸੀਂ ਲੈਣੀਆਂ ਨੇ ਪ੍ਰੋਪਰ ਕਿਸੇ ਵੈਦ ਤੋਂ ਬਣੀਆਂ ਹੋਈਆਂ, ਜਿਹੜਾ ਕੋਈ ਪੁਰਾਣਾ ਵੈਦ ਹੈ ਉਹ ਹੀ ਬਣਾ ਸਕਦਾ, ਤੇ ਜਾਂ ਕਿਸੇ ਚੰਗੀ ਫਾਰਮੇਸੀ ਦੀਆਂ ਲੈ ਲਿਆ ਕਰੋ। ਹੁਣ ਇਸ ਤਰ੍ਹਾਂ ਦੇ ਮਾਜੂਨ ਟਾਈਪ ਲੋਕ ਵੇਚਦੇ ਨੇ, ਉਹਨਾਂ ਦੇ ਵਿੱਚ ਕਹਿ ਦੇਣਗੇ ਜੀ ਇਹ ਭਸਮਾਂ ਨੇ ਸਾਰੀਆਂ ਭਸਮਾਂ, ਭਸਮ ਹੋਰ ਚੀਜ਼ ਹੁੰਦੀ ਹੈ, ਤੇ ਜਿਹੜੇ ਮਾਜੂਨ ਹੋ ਗਏ ਮਤਲਬ ਇੱਕ ਮੁਰੱਬਾ ਟਾਈਪ ਹੋ ਗਿਆ, ਇਹ ਅਲੱਗ ਚੀਜ਼ ਹੁੰਦੀ ਹੈ। ਹੁਣ ਜੇ ਆਪਾਂ ਗੱਲ ਕਰੀਏ ਆਪਣੀਆਂ ਦਵਾਈਆਂ, ਦੇਖੋ ਸਭ ਤੋਂ ਪਹਿਲੀ ਗੱਲ ਤਾਂ ਜੀ ਇਹ ਕਾਮ ਚੂੜਾਮਣੀ ਰਸ ਹੈ, ਆਪਾਂ ਬਣਾਉਂਦੇ ਆ।
ਹੂੰ ਹੂੰ ਹੂੰ
ਇਹਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਸਵਰਨ ਭਸਮ, ਮੋਤੀ ਪਿਸ਼ਟੀ, ਕਿਉਂਕਿ ਅੱਜ ਕੱਲ੍ਹ ਜ਼ਿਆਦਾ ਪਿੱਤ ਪ੍ਰਕਿਰਤੀ ਹੈ ਲੋਕਾਂ ਦੀ, ਸਮਝਦੇ ਹੋ ਤੁਸੀਂ, ਗਰਮੀ ਹੈ ਸਰੀਰ ਦੇ ਵਿੱਚ, ਜਿਨ੍ਹਾਂ ਦੀ ਪਿੱਤ ਪ੍ਰਕਿਰਤੀ ਹੈ ਫਿਰ ਉੱਥੇ ਮੋਤੀ ਪਿਸ਼ਟੀ, ਸਵਰਨ ਮਕਸਿਕ ਭਸਮ, ਮੰਡੂਰ ਭਸਮ, ਇਸ ਤਰ੍ਹਾਂ ਦੀਆਂ ਸੀਤਲ ਔਸ਼ਧੀਆਂ ਕੰਮ ਕਰਦੀਆਂ ਨੇ। ਮਤਲਬ ਜਿਹੜੀ ਸਰੀਰ ਨੂੰ ਗਰਮੀ ਵੀ ਨਾ ਕਰੇ ਤੇ ਸਰੀਰ ਦੀ ਜਿਹੜੀ ਕਿਰਿਆ ਉਹਨੂੰ ਵੀ ਠੀਕ ਕਰ ਦੇ, ਸਰੀਰ ਦੇ ਵਿੱਚ ਬੀਰਜ ਦੀ ਮਾਤਰਾ ਪੂਰੀ ਕਰੇ। ਠੀਕ ਹੈ ਜੀ। ਜੇ ਕਿਸੇ ਦੀ ਗਰਮ ਪ੍ਰਕਿਰਤੀ ਹੈ ਤਾਂ ਉੱਥੇ ਆਪਾਂ ਕਾਮਚੂੜਾਮਣੀ ਰਸ ਦੇਵਾਂਗੇ। ਇੱਕ ਸਾਡੇ ਕੋਲੇ ਪ੍ਰੋਡਕਟ ਹੈਗਾ ਹਮਰਾਹੀ ਕੈਪਸੂਲ, ਇਹ ਅਸੀਂ ਇੱਕ ਮਹੀਨੇ ਦੀ ਮਿਹਨਤ ਤੋਂ ਬਾਅਦ ਬਣਾਉਂਦੇ ਹਾਂ।
ਜੀ।
ਪਹਿਲਾਂ ਅਸੀਂ ਅਸਵਗੰਧਾ ਨੂੰ ਲਿਆ ਕੇ ਤਾਜ਼ੀ ਜੜੀ ਬੂਟੀ ਨੂੰ, ਉਹਨੂੰ ਕੁੱਟਦੇ ਹਾਂ, ਫਿਰ ਉਹਨੂੰ ਪਾਣੀ ਦੇ ਵਿੱਚ ਪਾ ਕੇ ਰੱਖਦੇ ਹਾਂ, ਫਿਰ ਉਹਨੂੰ ਮੱਠੀ ਅੱਗ ਤੇ ਬਾਲ ਕੇ ਹੌਲੀ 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 ਤਿਆਰ ਕਰਕੇ ਉਹਦੇ ਵਿੱਚ ਜਿਵੇਂ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਸਿਲਾਜੀਤ ਹੋ ਗਈ, ਸਵਰਨ ਮਕਸਿਕ ਭਸਮ ਹੋ ਗਈ, ਬੰਗ ਭਸਮ ਹੋ ਗਈ, ਲੋਹ ਭਸਮ ਹੋ ਗਈ, ਇਹਨਾਂ ਚੀਜ਼ਾਂ ਦਾ ਕੰਬੀਨੇਸ਼ਨ ਹੈ। ਫਿਰ ਇਹਨੂੰ ਅਸੀਂ ਚੰਗੀ ਤਰ੍ਹਾਂ ਸੁਕਾ ਕੇ ਨਾ ਇਹਦਾ ਇਸ ਤਰੀਕੇ ਨਾਲ ਕੈਪਸੂਲ ਫਿਲ ਕਰ ਲੈਂਦੇ ਹਾਂ।
ਜੀ।
ਇਹ ਇੱਕ ਕੈਪਸੂਲ ਸਵੇਰੇ, ਇੱਕ ਕੈਪਸੂਲ ਸ਼ਾਮ ਨੂੰ ਲੈਣਾ ਹੁੰਦਾ।
ਇਹ ਇੱਕ ਹਰ ਬੰਦੇ ਵਾਸਤੇ ਉਨਾ ਹੀ ਕੋਰਸ ਹੋਊਗਾ ਜਾਂ ਬੰਦੇ ਦੀ ਪ੍ਰਕਿਰਤੀ ਦੇ ਹਿਸਾਬ ਨਾਲ ਹੈ ਜੀ?
ਪ੍ਰਕਿਰਤੀ ਦੇ ਅਕੋਰਡਿੰਗ ਹੈ ਜੀ, ਜਿਵੇਂ ਜਿਵੇਂ ਹਾਂ, ਹਰੇਕ ਨੂੰ ਇਹ ਵੀ ਨਹੀਂ ਦਿੰਦੇ, ਪਹਿਲਾਂ ਆਪਾਂ ਪੁੱਛਦੇ ਹਾਂ।
ਹਰ ਇੱਕ ਨੂੰ ਤੁਸੀਂ ਇਹ ਵੀ ਨਹੀਂ ਦਿੰਦੇ ਜੀ।
ਮੇਰੀ ਆਦਤ ਹੈ ਹਮੇਸ਼ਾ ਮੈਂ ਆਪਣੇ ਪੇਸ਼ੈਂਟ ਨੂੰ 10 ਮਿੰਟ 5 ਮਿੰਟ ਲਾ ਕੇ ਉਹਦੀ ਪੂਰੀ ਹਿਸਟਰੀ ਲੈਂਦਾ, ਉਹਦੀ ਸਮੱਸਿਆ ਕਿੱਥੇ ਹੈ, ਉਹਨੂੰ ਮਾਨਸਿਕ ਵਿਕਾਰ ਤਾਂ ਨਹੀਂ ਹੈਗਾ, ਤੇ ਉਹਨੂੰ ਸਰੀਰਕ ਕਿੰਨੀ ਕੁ ਦਿੱਕਤ ਹੈ, ਉਹਦੀ ਬਾਤ ਤਾਂ ਨਹੀਂ ਵਧੀ ਹੋਈ, ਉਹਦੀ ਪਿੱਤ ਤਾਂ ਨਹੀਂ ਵਧੀ ਹੋਈ, ਉਸ ਦੇ ਅਕੋਰਡਿੰਗ ਹੀ ਉਹਦਾ ਕੋਰਸ ਡਿਸਾਈਡ ਕਰਦੇ ਹਾਂ ਆਪਾਂ।
ਇਹ ਨਹੀਂ ਹੈਗਾ ਵੀ ਆਹ ਲਓ ਜੀ, ਆਹ ਸੈਕਸ ਦੀ ਦਵਾਈ ਅਸੀਂ ਤਿਆਰ ਕਰਤੀ, ਪਹਿਲੇ ਦਿਨ ਤੋਂ ਅਸਰ ਸ਼ੁਰੂ ਹੈ, ਵੀ ਜਿਹੜਾ ਮਰਜ਼ੀ ਲੈ ਲੇ, ਇਹ ਕੰਮ ਨਹੀਂ ਹੈਗਾ ਜੀ।
ਹਾਂਜੀ ਹਾਂਜੀ ਵੀਰੇ, ਮੇਰੀ ਗੱਲ ਇੱਕ ਗੱਲ ਸੁਣੋ, ਜਿਹਦੇ ਬੰਦੇ ਦੇ ਜਿਹਦਾ ਕੋਲੇਸਟ੍ਰੋਲ ਵਧ ਗਿਆ, ਤੁਸੀਂ ਸਮਝਦਾਰ ਬੰਦੇ ਹੋ, ਸੋਸ਼ਲ ਮੀਡੀਆ ਤੇ ਮੈਂ ਤੁਹਾਨੂੰ ਬਹੁਤ ਚਿਰ ਦਾ ਫੋਲੋ ਕਰਦਾ, ਤੇ ਬਾਈ ਧਰਮੇ haryau ਦਾ ਪੇਜ ਬਣਿਆ ਹੋਇਆ ਬਹੁਤ ਵਧੀਆ ਇਹਨਾਂ ਦਾ, ਮਤਲਬ ਇਸ ਤਰ੍ਹਾਂ ਦਾ ਕੋਈ ਇਹਨਾਂ ਦੇ ਪੇਜ ਤੇ ਗੰਦਮੰਦ ਨਹੀਂ ਹੁੰਦਾ, ਬਹੁਤ ਸਾਫ ਸੁਥਰਾ ਪੇਜ ਹੈ।
ਜੀ ਜੀ,
ਮੈਂ ਧੰਨਵਾਦ ਕਰਦਾ ਬਾਈ ਦਾ, ਤੇ ਮੇਰੇ ਮਨ 'ਚ ਵੀ ਬਹੁਤ ਇੱਜ਼ਤ ਹੈ ਬਾਈ ਦੇ ਪ੍ਰਤੀ।
thank you ਜੀ।
ਤੁਸੀਂ ਦੇਖੋ ਇਸ ਬਹੁਤ ਚੀਜ਼ ਨੂੰ ਜਾਣਦੇ ਹੋ, ਤਕਰੀਬਨ ਤੁਹਾਡਾ ਵੀ ਵੈਦਾਂ ਨਾਲ ਵਾਹ ਪੈਂਦਾ ਰਹਿੰਦਾ, ਅੱਧੇ ਵੈਦਾਂ ਨੂੰ ਤੁਸੀਂ ਜਾਣਦੇ ਹੋ।
ਹਾਂਜੀ।
ਵੀਰ ਜੀ, ਜਿਹਦੇ ਅੰਦਰ ਬਾਤ ਵੱਧ ਗਈ, ਕੋਲੇਸਟ੍ਰੋਲ ਵਿਗੜ ਗਿਆ, ਟ੍ਰਾਈਗਲੀਸਾਈਡ ਵਿਗੜ ਗਿਆ, ਉਹਨੂੰ ਦੂਜੇ ਦਿਨ ਦਵਾਈ ਕਿਵੇਂ ਫਾਇਦਾ ਕਰ ਦੂਗੀ? ਤੁਸੀਂ ਦੱਸੋ ਮੈਨੂੰ, ਸੈਕਸ ਦੀ ਕੋਈ ਦਵਾਈ ਉਹਨੂੰ ਦੂਜੇ ਦਿਨ ਕਿਵੇਂ ਫਾਇਦਾ ਕਰ ਦੂਗੀ? ਪਹਿਲਾਂ
ਕਿਉਂਕਿ ਮੇਰੇ ਤਾਂ ਬਹੁਤ ਸਾਰੇ ਮੁੰਡੇ ਵੀ ਕਹਿੰਦੇ ਆ, ਬਹੁਤ ਸਾਰੇ ਆਪਾਂ ਰੋਜ਼ ਦੇਖਦੇ ਆ, ਆਹ ਦਵਾਈ ਦੀ ਐਡ ਆ ਗਈ ਵੀ ਤੁਸੀਂ ਮੰਗਾਓ, ਪਹਿਲੇ ਦਿਨ ਤੋਂ ਅਸਰ ਸ਼ੁਰੂ।
ਹਾਂ ਹਾਂ ਹਾਂਜੀ ਹਾਂਜੀ
ਫਿਰ ਗੱਲ ਤਾਂ ਫਿਰ ਉੱਥੇ ਹੀ ਹੈ ਨਾ, ਜੇ ਆਪਾਂ ਬਾਤ ਪਿੱਤ ਕਫ ਬੰਦੇ ਨੂੰ ਬਿਮਾਰੀ ਦਾ ਅੰਦਰੋਂ ਦਾ ਕੁਝ ਹੋਰ ਹੈ।
ਬਿਮਾਰੀ
ਮੈਂ ਇਹ ਗੱਲ ਕਹਿਣੀ ਚਾਹੁੰਦਾ ਸੀ ਉਹਦੇ ਵਿੱਚ।
ਵੀਰੇ ਪਹਿਲਾਂ, ਹਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਹਿਲਾਂ ਆਪਾਂ ਗੱਡੀ ਨੂੰ ਲੀਹ ਤੇ ਲਿਆਵਾਂਗੇ, ਆਪਣੇ ਸਰੀਰ ਦਾ ਜਿਹੜਾ ਸਰਕਲ ਹੈ, ਜਿਹੜੀਆਂ ਉਹਦੀਆਂ ਕਰੰਟ ਪ੍ਰੋਬਲਮ ਨੇ ਉਹਨੂੰ ਠੀਕ ਕਰਾਂਗੇ।
ਹੂੰ
ਉਹਦੇ ਉੱਤੇ ਆਪਾਂ ਨੂੰ 10 ਦਿਨ ਵੀ ਲੱਗ ਸਕਦੇ ਨੇ, 15 ਦਿਨ ਵੀ ਲੱਗ ਸਕਦੇ ਨੇ। ਮੰਨ ਲਓ ਕਿਸੇ ਦਾ ਕੋਲੇਸਟ੍ਰੋਲ ਵਧਿਆ ਹੋਇਆ, ਟ੍ਰਾਈਗਲੀਸਾਈਡ ਵਧਿਆ ਹੋਇਆ, ਤਾਂ ਉਹਨੂੰ ਠੀਕ ਕਰਨ ਵਾਸਤੇ ਆਪਾਂ ਨੂੰ 10 ਤੋਂ 15 ਦਿਨ ਲੱਗ ਜਾਣਗੇ। ਜਦੋਂ ਉਹ ਠੀਕ ਹੋ ਗਿਆ, ਅੱਧੀ ਬਿਮਾਰੀ ਤਾਂ ਆਪਣੇ ਆਪ ਠੀਕ ਹੋ ਗਈ, ਸੈਕਸ ਦੀ ਦਵਾਈ ਦੀ ਲੋੜ ਹੀ ਨਹੀਂ।
ਜੀ। ਹੂੰ
ਜੇਕਰ ਕਮੀ ਪੇਸ਼ੀ ਰਹਿੰਦੀ ਹੈ ਤਾਂ ਉਸ ਦੇ ਅਕੋਰਡਿੰਗ ਆਪਾਂ ਦਵਾਈ ਦੇਵਾਂਗੇ, ਆਪਾਂ 15-20 ਦਿਨਾਂ ਬਾਅਦ ਦੁਬਾਰਾ ਰਿਪੋਰਟ ਕਰਾਵਾਂਗੇ।
ਜੀ।
ਜਿਹਦਾ ਲੀਵਰ ਫੈਟੀ ਹੈ, ਉਹਨੂੰ ਚੱਕ ਕੇ ਤੁਸੀਂ ਗਰਮ ਦਵਾਈਆਂ ਦੇ ਦੋਗੇ, ਉਹਦਾ ਤਾਂ ਹੋਰ ਸੱਤਿਆਨਾਸ਼ ਹੋ ਜਾਊਗਾ। ਮੈਂ ਤੁਹਾਨੂੰ ਕੱਲ੍ਹ ਦੀ ਇੱਕ ਦੱਸ ਕੇ ਹਟਿਆ ਵੀ ਇੱਕ ਕੋਈ ਵੀਰ ਮੇਰੇ ਤੋਂ ਪਹਿਲਾਂ ਦਵਾਈ ਲੈ ਕੇ ਜਾਂਦਾ ਹੁੰਦਾ ਸੀ, ਆਹ ਬਾਅਦ ਚ ਖੁਦ ਵੈਦ ਬਣ ਗਿਆ।
ਹੂੰ ਬਾਅਦ ਚ ਵੈਦ ਬਣ ਗਿਆ।
ਉਹਨੇ ਜੀ ਮੂਸਲੀਆਂ ਮਾਸਲੀਆਂ ਮਕਰਦਵਾਜ 5-7 ਆਈਟਮਾਂ ਲਿਖਾਤੀਆਂ, ਤੇ ਉਹਦੇ ਜਦੋਂ ਪਿਸ਼ਾਬ ਦੇ ਵਿੱਚ ਬਲੱਡ ਆਉਣ ਲੱਗ ਗਿਆ, ਉਹ ਬੰਦਾ ਮੇਰੇ ਕੋਲੇ ਆ ਗਿਆ। ਉਹਨੇ ਦੱਸਤਾ, ਕਹਿੰਦਾ ਵੀ ਮੇਰੇ ਤਾਂ ਵੱਸ ਦੀ ਗੱਲ ਨਹੀਂ ਹੈਗੀ, ਹੋ ਸਕਦਾ ਤੇਰੇ ਗਦੂਦ ਵੱਧ ਰਹੇ ਹੋਣ, ਤੂੰ ਵੈਦ ਜੀ ਕੋਲੇ ਚਲਿਆ ਜਾ। ਉਹ ਮੇਰੇ ਕੋਲੇ ਆ ਗਏ ਜੀ। ਜਦੋਂ ਮੈਂ ਉਹਨਾਂ ਦੀ ਹਿਸਟਰੀ ਦੇਖੀ, ਮੈਂ ਕਿਹਾ ਵੀ ਤੂੰ ਪਿੱਛੇ ਕੋਈ ਦਵਾਈਆਂ, ਕੋਈ ਪੰਜੀਰੀ ਬਣਾ ਕੇ ਖਾਧੀ ਹੋਵੇ। ਕਈ ਵਾਰੀ ਲੋਕ ਪੰਜੀਰੀਆਂ 'ਚ ਵੀ ਸਮਾਨ ਜ਼ਿਆਦਾ ਪਾ ਲੈਂਦੇ ਨੇ ਜੀ, ਪਿੱਤ ਪ੍ਰਕਿਰਤੀ ਹੁੰਦੀ ਹੈ। ਉਹ ਕਹਿੰਦਾ ਜੀ ਮੇਰੀ ਸ਼ਾਦੀ ਹੋਈ ਸੀ 3 ਕੁ ਮਹੀਨੇ ਪਹਿਲਾਂ, ਮੈਨੂੰ ਕੋਈ ਤੁਹਾਡੇ ਤੋਂ ਦਵਾਈ ਲੈ ਕੇ ਜਾਂਦਾ ਹੁੰਦਾ ਸੀ, ਤੁਹਾਨੂੰ ਜਾਣਦਾ ਚੰਗੀ ਤਰ੍ਹਾਂ। ਉਹਨੇ ਕਹਿੰਦਾ ਬੰਦੇ ਨੇ ਆਹ ਆਹ ਦਵਾਈਆਂ ਦਿੱਤੀਆਂ। ਉਹਨੇ ਮੈਨੂੰ ਜਦੋਂ ਪਰਚੀ ਦਿਖਾਈ, ਮੈਂ ਨਾਲ ਦੀ ਨਾਲ ਹਿਸਾਬ ਲਾ ਲਿਆ। ਮੈਂ ਕਿਹਾ ਵੀ ਮਕਰਦਵਾਜ ਗਰਮ, ਮੂਸਲੀ ਗਰਮ, ਹੋਰ ਜਿਹੜੀਆਂ ਚੀਜ਼ਾਂ ਪਾਈਆਂ ਹੋਈਆਂ ਨੇ ਉਹ ਸਾਰੀਆਂ ਗਰਮ। ਫਿਰ ਉਹਨੇ ਮੈਨੂੰ ਆਪਣਾ ਪਿਸ਼ਾਬ ਕੀਤਾ ਹੋਇਆ ਦਿਖਾਇਆ ਧਰਮਾ ਜੀ, ਬਾਥਰੂਮ ਦੇ ਵਿੱਚ ਬਲੱਡ ਆਇਆ ਬੰਦੇ ਦੇ। ਮੈਂ ਕਿਹਾ ਵੀ ਤੇਰੇ ਯੂਟੀਆਈ ਇਨਫੈਕਸ਼ਨ ਬਣ ਗਿਆ, ਬਾਥਰੂਮ ਵਾਲੀਆਂ ਪਾਈਪਾਂ ਦੇ ਵਿੱਚ ਸਵੈਲਿੰਗ ਆ ਗਈ, ਤੇਰੇ ਪਿਸ਼ਾਬ ਦੇ ਵਿੱਚ ਬਲੱਡ ਆਉਣ ਲੱਗ ਗਿਆ, ਰੈੱਡ ਬਲੱਡ ਸੈੱਲ ਤੇਰੇ ਵੱਧ ਗਏ। ਪਹਿਲਾਂ ਇਹਨਾਂ ਨੂੰ ਠੀਕ ਕਰਾਂਗੇ ਆਪਾਂ, ਜਿਹੜੀ ਤੇਰੀ ਮਰਦਾਨਾ ਕਮਜ਼ੋਰੀ ਹੈ ਜਾਂ ਵੀਕਨੈਸ ਹੈ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਉਹਨੂੰ ਸਾਈਡ ਤੇ ਛੱਡੋ।
ਬਾਅਦ ਦੀਆਂ ਗੱਲਾਂ ਨੇ, ਸਾਈਡ ਤੇ ਛੱਡੋ ਜੀ।
ਹਾਂ, ਉਸ ਤੋਂ ਬਾਅਦ ਫਿਰ ਮੈਂ ਉਹਨੂੰ ਪਿੱਤ ਸ਼ਾਮਕ ਦਵਾਈਆਂ, ਜਿਵੇਂ ਚੰਦਨਾਸਵ ਹੋ ਗਿਆ, ਚੰਦਨ ਦਾ ਤੇਲ ਹੋ ਗਿਆ, ਆਮਲੇ ਦਾ ਪਾਊਡਰ ਹੋ ਗਿਆ, ਕੱਚੀ ਲੱਸੀ ਨਾਲ ਖਾਣ ਨੂੰ ਦਿੱਤਾ। ਮੈਂ ਕਿਹਾ ਭਾਈ ਵੱਧ ਤੋਂ ਵੱਧ ਨਾਰੀਅਲ ਪਾਣੀ ਪੀ, ਠੀਕ ਹੈ। ਜਦੋਂ ਤੇਰੀ ਪਿੱਤ ਸ਼ਾਮਕ ਹੋ ਗਈ, ਮਤਲਬ ਪਿੱਤ ਤੇਰੀ ਆਪਦੀ ਬੈਲੈਂਸ ਦੇ ਵਿੱਚ ਆ ਗਈ, ਉਸ ਤੋਂ ਬਾਅਦ ਤੈਨੂੰ ਕੋਈ ਯੋਗ ਜਿਵੇਂ ਕਾਮ ਚੂੜਾ ਮਣੀ ਰਸ ਹੋ ਗਿਆ ਜਾਂ ਹੋਰ ਹੋ ਗਿਆ, ਉਹ ਤੈਨੂੰ ਬਣਾ ਕੇ ਦੇ ਦਾਂਗੇ।
ਤੇ ਇਹ ਜਿਹੜੇ ਕੋਲੇ ਆ, ਜਿਹੜੇ ਤੁਹਾਡੇ ਕੋਲੇ ਹੈਗੀਆਂ ਨੇ, ਇਹ ਸਾਰੀਆਂ ਸੈਕਸ ਵਾਲੀਆਂ ਨੇ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸੈਕਸ ਵਾਲੀਆਂ ਨੇ ਜੀ। ਦੇਖੋ ਆਪਾਂ ਸਵਰਨ ਭਸਮ ਵਰਤਦੇ ਹਾਂ ਜੀ ਇੱਕ ਤਾਂ, ਠੀਕ ਹੈ ਜੀ।
ਜੀ?
ਜਿਹੜੀ ਦਵਾਈ ਦੇ ਵਿੱਚ ਸਵਰਨ ਭਸਮ ਦੀ ਜ਼ਰੂਰਤ ਹੁੰਦੀ ਹੈ, ਹੁਣ ਮੰਨ ਲਓ ਇਹਦੇ ਵਿੱਚ ਸਵਰਨ ਭਸਮ ਦੀ ਜ਼ਰੂਰਤ ਸੀ ਕਾਮ ਚੂੜਾ ਮਣੀ ਦੀ, ਬਰਾਬਰ ਮਾਤਰਾ ਦੇ ਵਿੱਚ ਸਵਰਨ ਭਸਮ ਪਾਈ ਹੈ। ਉਸ ਤੋਂ ਬਾਅਦ ਆਪਾਂ ਹੀਰਾ ਭਸਮ, ਜਿੱਥੇ ਹੀਰਾ ਭਸਮ ਦੀ ਜ਼ਰੂਰਤ ਹੈ ਉੱਥੇ ਹੀਰਾ ਭਸਮ ਵਰਤਦੇ ਹਾਂ, ਜਿੱਥੇ ਮੋਤੀ ਪਿਸ਼ਟੀ ਦੀ ਜ਼ਰੂਰਤ ਹੈ, ਚਾਂਦੀ ਭਸਮ ਦੀ ਜ਼ਰੂਰਤ ਹੈ, ਉੱਥੇ ਚਾਂਦੀ ਭਸਮ ਵਰਤਦੇ ਹਾਂ। ਤੇ ਜਿਵੇਂ ਆਹ ਗੋਲੀ ਆ ਗਈ ਜੀ ਮਕਰ ਧਵਜ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿਸੇ ਦਾ ਖੂਨ ਗਾੜਾ ਹੈ ਜਾਂ ਬਾਤ ਵਧੀ ਹੋਈ ਹੈ, ਇਹ ਉਹਨਾਂ ਵਾਸਤੇ ਜਿਨ੍ਹਾਂ ਦੇ 40 ਤੋਂ ਲੈ ਕੇ 50-60 ਸਾਲ ਦੇ ਵਿੱਚ ਵਿੱਚ ਜਿਹੜੀ ਨਮਰਦੀ ਹੁੰਦੀ ਹੈ, ਕਿਉਂਕਿ ਜਿਹੜਾ ਬਚਪਨ ਦਾ ਕਾਲ ਹੁੰਦਾ ਉਹ ਹੁੰਦਾ ਆਪਣਾ ਕਫ ਦਾ ਕਾਲ, ਜਵਾਨੀ ਦਾ ਕਾਲ ਹੁੰਦਾ ਆਪਣਾ ਪਿੱਤ ਦਾ ਕਾਲ। ਜਵਾਨੀ ਦੇ ਵਿੱਚ ਆਪਾਂ ਵੈਸੇ ਹੀ ਅਗਰੈਸਿਵ ਹੁੰਦੇ ਹਾਂ, ਗਰਮ ਹੁੰਦੇ ਹਾਂ, ਤੇ ਪਿੱਤ ਵੀ ਆਪਣੀ ਬਹੁਤ ਵਧੀ ਹੁੰਦੀ ਹੈ। ਤੇ ਉਦੋਂ ਜਦੋਂ ਪਿੱਤ ਵਧੀ 'ਚ ਗਰਮ ਦਵਾਈਆਂ ਦੇਵਾਂਗੇ ਤਾਂ ਆਟੋਮੈਟਿਕਲੀ ਸਰੀਰ ਦਾ ਬੁਰਾ ਹਾਲ ਹੋਊਗਾ। ਅੱਜ ਕੱਲ੍ਹ ਲੋਕ ਬਾਈ ਗਰਮ ਦਵਾਈਆਂ ਹੀ ਵੇਚ ਰਹੇ ਨੇ, ਕਿਉਂਕਿ 5-7 ਦਿਨ ਤਾਂ ਉਹ ਗਰਮੈਸ਼ ਕਰਦੀਆਂ ਨੇ, ਤੁਹਾਨੂੰ ਐਂ ਲੱਗਦਾ ਵੀ ਯਾਰ ਮੈਨੂੰ ਤਾਂ ਬਹੁਤ ਵਧੀਆ ਰਿਜ਼ਲਟ ਦਿੱਤਾ। ਉਸ ਤੋਂ ਬਾਅਦ ਫਿਰ ਤੁਹਾਡਾ ਭੱਠਾ ਗੋਲ। ਉਹ ਜਦੋਂ 40-45 ਤੋਂ ਬਾਅਦ ਜਿਹੜੀ ਕਮਜ਼ੋਰੀ ਆਉਂਦੀ ਹੈ ਨਾ, ਉਦੋਂ ਆਪਣਾ ਸਰੀਰ ਬਾਤ ਵੱਧ ਜਾਂਦੀ ਹੈ। ਤੁਸੀਂ ਦੇਖਦੇ ਹੋ ਬਜ਼ੁਰਗਾਂ ਦੇ ਹੱਡ ਗੋਡੇ ਜ਼ਿਆਦਾ ਕਿਉਂ ਦੁਖਦੇ ਨੇ? ਕਿਉਂਕਿ ਉਹਨਾਂ ਦੀ ਬਾਤ ਵਧੀ ਹੁੰਦੀ ਹੈ। ਔਰ ਜਿਹੜਾ ਬੁਢਾਪੇ ਦਾ ਕਾਲ ਹੈ ਉਹ ਵੈਸੇ ਹੀ ਬਾਤ ਦਾ ਕਾਲ ਹੈ। ਜਿਵੇਂ ਪਹਿਲਾਂ ਕਫ ਦਾ ਕਾਲ ਹੋ ਗਿਆ, ਬੱਚਿਆਂ ਨੂੰ ਤੁਸੀਂ ਦੇਖੋਗੇ ਨਜ਼ਲਾ ਰੇਸ਼ਾ ਬਹੁਤ ਹੋਊਗਾ। ਮੇਰੇ ਖਿਆਲ ਪਹਿਲਾਂ ਵੀ ਆਪਾਂ ਕਿਸੇ ਉਹ 'ਚ ਗੱਲ ਕੀਤੀ ਹੋਵੇ ਇਸ ਵਿਸ਼ੇ ਤੇ, ਕੀਤੀ ਹੈ ਸ਼ਾਇਦ, ਹਾਂ, ਵੀ ਬੱਚਿਆਂ ਨੂੰ ਨਜ਼ਲਾ ਜ਼ੁਕਾਮ ਜ਼ਿਆਦਾ ਹੋਊਗਾ।
ਸ਼ਾਇਦ ਕੀਤੀ ਹੈ ਜੀ।
ਉਸ ਤੋਂ ਬਾਅਦ ਆ ਗਿਆ ਆਪਣਾ ਜਵਾਨੀ। ਜਵਾਨੀ ਦੇ ਵਿੱਚ ਲੋਕਾਂ ਨੂੰ ਲੀਵਰ ਦੇ ਬਿਨ ਪਚਿਆ, ਮਤਲਬ ਜਿਹਨਾਂ ਨੂੰ ਪਚਦਾ ਘੱਟ ਹੈ ਜਾਂ ਬੇਹਾਜ਼ਮੇ ਵਾਲੀਆਂ ਸਮੱਸਿਆਵਾਂ ਜਾਂ ਲੀਵਰ ਫੈਟੀ ਹੋ ਗਿਆ, ਇਹ ਜਵਾਨੀ ਵੇਲੇ ਆਉਣਗੀਆਂ ਸਮੱਸਿਆ। ਬੁਢਾਪੇ ਵੇਲੇ ਤਕਰੀਬਨ ਕਿਸੇ ਦਾ ਖੂਨ ਗਾੜਾ ਹੋ ਗਿਆ, ਹਾਰਟ ਦੀਆਂ ਪ੍ਰੋਬਲਮਾਂ ਹੋ ਗਈਆਂ, ਕਿਉਂਕਿ ਇਹ ਬਾਤ ਦਾ ਕਾਲ ਹੈ। ਤਾਂ ਜਦੋਂ ਬਾਤ 'ਚ ਕਾਲ ਹੋ ਜਾਂਦਾ ਨਾ, ਆਪਣਾ ਖੂਨ ਗਾੜਾ ਹੋ ਜਾਂਦਾ, ਬਲੱਡ ਦਾ ਸਰਕਲ ਸਹੀ ਨਹੀਂ ਰਹਿੰਦਾ, ਤਾਂ ਉੱਥੇ ਫਿਰ ਇਹ ਮਕਰਧਵਜ ਬੱਟੀ, ਇਹਦੇ ਵਿੱਚ ਕੇਸਰ ਹੈ, ਕੁਚਲ ਹੈ ਤੇ ਹੋਰ ਇਹਦੇ ਵਿੱਚ ਆਪਣਾ ਜਿਵੇਂ ਭੀਮਸੇਨੀ ਕਪੂਰ ਹੋ ਗਿਆ, ਲੌਂਗ ਹੋ ਗਿਆ, ਜਾਇਫਲ ਹੋ ਗਿਆ, ਜਵਿੱਤਰੀ ਹੋ ਗਈ, ਇਹਨਾਂ ਚੀਜ਼ਾਂ ਦਾ ਕੰਬੀਨੇਸ਼ਨ ਹੁੰਦਾ। ਇਹ ਜਿਨ੍ਹਾਂ ਨੂੰ 40-45 ਸਾਲ ਤੋਂ ਬਾਅਦ ਵੀਕਨੈਸ ਆ ਜਾਂਦੀ ਹੈ, ਉਹਨਾਂ ਵਾਸਤੇ ਕੰਮ ਕਰਦੀ ਹੈ।
ਇਹ ਦਵਾਈਆਂ ਦਾ ਜਿਹੜਾ ਕੋਰਸ ਵੀ ਫਿਰ ਵੱਖੋ ਵੱਖਰੇ ਤਰੀਕੇ ਨਾਲ ਹੀ ਹੈ ਜੀ, ਕਿਸੇ ਨੂੰ 20 ਦਿਨਾਂ ਦਾ, 40 ਦਿਨਾਂ ਦਾ, 50 ਦਿਨਾਂ ਦਾ।
ਹਾਂਜੀ, ਕੋਰਸ ਦੇਖੋ ਜੀ, ਕੋਰਸ ਆਪਾਂ ਸਮੱਸਿਆ ਦੇ ਅਕੋਰਡਿੰਗ ਉਹਨੂੰ ਦੱਸ ਦਿੰਦੇ ਹਾਂ। ਜਿਵੇਂ ਕਿਸੇ ਦੀ ਸਮੱਸਿਆ ਕੋਈ ਜ਼ਿਆਦਾ ਪੁਰਾਣੀ ਹੈ ਜਾਂ ਬੰਦਾ ਡਰਿਆ ਹੋਇਆ, ਉਹਦੇ ਨਾਲ ਆਪਾਂ ਧਰਮਾ ਜੀ ਕੱਲੀਆਂ ਦਵਾਈਆਂ ਨਹੀਂ, ਆਪਾਂ ਕਾਉਂਸਲਿੰਗ ਵੀ ਕਰਦੇ ਹਾਂ, ਬਿਠਾ ਕੇ ਆਪਾਂ ਭਾਈਆਂ ਵਾਂਗੂ ਸਮਝਾਉਂਦੇ ਵੀ ਹਾਂ, ਠੀਕ ਹੈ ਜੀ।
ਹੂੰ ਜੀ
ਕਿਉਂਕਿ ਜਿੰਨਾ ਚਿਰ ਬੰਦਾ ਸਮਝਦਾ ਨਹੀਂ, ਜਿਵੇਂ ਆਪਾਂ ਨੈਚੁਰਲ ਤਰੀਕੇ ਨਾਲ ਨਹੀਂ ਲੈਂਦੇ ਇਹਨਾਂ ਚੀਜ਼ਾਂ ਨੂੰ, ਓਨਾ ਚਿਰ ਆਪਣੀ ਸਮੱਸਿਆ ਨਹੀਂ ਠੀਕ ਹੁੰਦੀ। ਕਾਉਂਸਲਿੰਗ ਵੀ ਜ਼ਰੂਰੀ ਹੈ, ਨਾਲ ਨਾਲ ਦਵਾਈਆਂ ਵੀ ਜ਼ਰੂਰੀ ਨੇ।
ਜੀ ਜੀ
ਕਿਸੇ ਨੂੰ 20 ਦਿਨਾਂ ਦਾ ਕੋਰਸ ਹੈ, ਕਿਸੇ ਨੂੰ 40 ਦਿਨਾਂ ਦਾ, ਕਿਸੇ ਨੂੰ ਮਹੀਨਾ ਲੱਗ ਜਾਂਦਾ, ਕਿਸੇ ਨੂੰ 2 ਮਹੀਨੇ ਵੀ ਲੱਗ ਜਾਂਦੇ ਨੇ।
ਹੂੰ
ਇਸ ਤਰੀਕੇ ਨਾਲ ਅਲੱਗ-ਅਲੱਗ ਆਪਣੇ ਕੰਬੀਨੇਸ਼ਨ ਹੁੰਦੇ ਨੇ।
ਜੀ ਜੀ ਜੀ, ਮਤਲਬ ਕਿ ਬੰਦੇ ਦੇ ਹਿਸਾਬ ਨਾਲ ਦਵਾਈ ਦਿੰਦੇ ਹੋ ਤੁਸੀਂ ਸਾਰੀ।
ਹਾਂਜੀ ਹਾਂਜੀ ਹਾਂਜੀ, ਹਿਸਾਬ ਨਾਲ ਦਵਾਈ ਦਿੰਦੇ ਹਾਂ।
ਆਹ ਸਾਰੀਆਂ ਹੈਗੀਆਂ ਉਹੀ ਨੇ ਜੀ, ਉਹਨਾਂ ਨੂੰ ਕਰਿਓ ਜੀ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਆਹ ਬਿਲਕੁਲ, ਆਹ ਬੋਹੜ ਘਣ ਸਤ ਬੱਟੀ ਹੈ ਜੀ।
ਜੀ
ਬੋਹੜ ਦਾ ਜਿਹੜਾ ਆਪਣਾ ਮਤਲਬ ਬੋਹੜ ਦੀ ਦਾੜੀ ਜਾਂ ਪੱਤੇ ਨੇ, ਉਹਨਾਂ ਨੂੰ ਤੋੜ ਕੇ ਪਹਿਲਾਂ ਆਪਾਂ ਪਾਣੀ ਦੇ ਵਿੱਚ ਭਿਉਂ ਲੈਂਦੇ ਹਾਂ, ਫਿਰ ਉਹਦਾ ਘਣ ਸਤਵ ਕੱਢਿਆ ਜਾਂਦਾ, ਜਾਣੀ ਉਹਦਾ ਐਕਸਟ੍ਰੈਕਟ ਕੱਢਿਆ ਜਾਂਦਾ।
ਜੀ ਜੀ
ਐਕਸਟ੍ਰੈਕਟ ਕੱਢ ਕੇ ਇਹਦੇ ਵਿੱਚ ਫਿਰ ਚਾਂਦੀ ਭਸਮ, ਮੋਤੀ ਪਿਸ਼ਟੀ, ਤਰਵੰਗ ਭਸਮ, ਹੋਰ ਚੀਜ਼ਾਂ ਦਾ ਕੰਬੀਨੇਸ਼ਨ ਪਾ ਕੇ ਇਹ ਜਿਨ੍ਹਾਂ ਨੂੰ ਟਾਈਮਿੰਗ ਘੱਟ ਹੈ ਉਹਦੇ ਵਾਸਤੇ ਕੰਮ ਕਰਦੀ ਹੈ। ਨਾਲ ਇਹਦੇ ਵਿੱਚ ਸਵਰਨ ਭਸਮ ਵੀ ਪੈਂਦੀ ਹੈ ਥੋੜ੍ਹੀ ਮਾਤਰਾ ਦੇ ਵਿੱਚ।
ਜੀ ਜੀ।
ਤੇ ਇਹ ਵੀ ਦਵਾਈ ਆਪਣੀ ਦੇਸ਼ ਵਿਦੇਸ਼ ਦੇ ਵਿੱਚ ਜਾਂਦੀ ਹੈ, ਇਹ ਵੀ ਬਹੁਤ ਵਧੀਆ ਕੰਮ ਕਰਦੀ ਹੈ।
ਹੂੰ
ਪਰ ਮੇਰੀ ਸ਼ਰਤ ਇੱਕੋ ਹੀ ਹੁੰਦੀ ਹੈ ਵੀ ਮੈਂ ਪ੍ਰੋਪਰ ਪੁੱਛਦਾ ਪਹਿਲਾਂ ਅਗਲੇ ਨੂੰ। ਇਹ ਨਹੀਂ ਹੈਗਾ ਸਿੱਧਾ ਮੈਨੂੰ ਕਿਸੇ ਨੇ ਫੋਨ ਕਰਤਾ ਬਾਈ ਮੈਨੂੰ ਬੋਹੜ ਘਣ ਸਤ ਬੱਟੀ ਚਾਹੀਦੀ ਹੈ, ਮੈਂ ਨਹੀਂ ਦੇਣੀ। ਕੋਈ ਮੈਨੂੰ ਸਿੱਧਾ ਆ ਕੇ ਕਹੇ ਬਾਈ ਮੈਨੂੰ ਕਾਮਚੂੜਾਮਣੀ ਰਸ ਚਾਹੀਦਾ, ਧਰਮਾ ਜੀ ਮੈਂ ਨਹੀਂ ਦੇਣਾ।
ਤੁਸੀਂ ਹਾਲਾਤ ਦੇਖਣੇ ਨੇ, ਹਾਲਾਤ ਦੇਖਣੇ ਨੇ, ਬਿਲਕੁਲ।
ਕੋਈ ਮੈਨੂੰ, ਹਾਂ ਮੈਂ ਹਾਲਾਤ ਦੇਖੂੰਗਾ, ਪੇਸ਼ੈਂਟ ਦੇ ਹਾਲਾਤ ਦੇਖੂੰਗਾ। ਇਹ ਆਪਣਾ ਹਮਰਾਹੀ ਕੈਪਸੂਲ ਹੈ ਜੀ, ਇਹ ਤੁਹਾਨੂੰ ਮੈਂ ਦੱਸੀ ਹੈ ਵੀ ਅਸ਼ਵਗੰਧਾ ਦਾ ਘਣ ਸਤਵ ਕੱਢ ਕੇ ਆਪਾਂ ਫੇਰ ਬਣਾਉਂਦੇ ਹਾਂ, ਐਕਸਟ੍ਰੈਕਟ ਕੱਢ ਕੇ। ਤੇ ਉਸ ਤੋਂ ਬਾਅਦ ਇੱਕ ਇਹ ਆਪਾਂ ਮਾਜੂਨ ਬਣਾਉਂਦੇ ਹਾਂ, ਜਾਣੀ ਇਹਦੇ ਵਿੱਚ ਆਪਣਾ ਸ਼ਹਿਦ ਹੋ ਗਿਆ ਤੇ ਕੁਝ ਇਹਦੇ ਵਿੱਚ ਡਰਾਈ ਫਰੂਟ ਹੋ ਗਏ, ਜਿਵੇਂ ਕਾਜੂ ਹੋ ਗਏ, ਬਦਾਮ ਹੋ ਗਏ। ਇਹ ਆਪਾਂ ਇੱਕ ਸ਼ੂਗਰ ਵਾਲਿਆਂ ਵਾਸਤੇ ਬਣਾਉਂਦੇ ਹਾਂ ਜਿਹਦੇ ਵਿੱਚ ਮਿੱਠਾ ਨਹੀਂ ਪੈਂਦਾ, ਤੇ ਇੱਕ ਬਿਨਾਂ ਸ਼ੂਗਰ ਵਾਲਿਆਂ ਤੋਂ ਕੋਈ ਵੀ ਲੈ ਸਕਦਾ, ਠੀਕ ਹੈ। ਇਹ ਵੀ ਆਪਾਂ ਪ੍ਰਕਿਰਤੀ ਦੇਖ ਕੇ ਦਿੰਦੇ ਹਾਂ। ਇੱਕ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਵੀ ਜਿਨ੍ਹਾਂ ਦਾ ਹਾਜ਼ਮਾ ਖਰਾਬ ਹੈ ਉਹਨਾਂ ਨੂੰ ਕੋਸ਼ਿਸ਼ ਕਰਦਾ ਪਾਊਡਰ ਘੱਟ ਤੋਂ ਘੱਟ ਦੇਣ ਦੀ, ਜਿੰਨੀ ਉਹਨਾਂ ਨੂੰ ਡੋਜ਼ ਘੱਟ ਦਿੱਤੀ ਜਾਊਗੀ, ਮਾਤਰਾ ਘੱਟ ਦਿੱਤੀ ਜਾਊਗੀ ਦਵਾਈ ਦੀ, ਉਹਨਾਂ ਦਾ ਖਾਣ ਪੀਣ ਜ਼ਿਆਦਾ ਸੈੱਟ ਕੀਤਾ ਜਾਊਗਾ, ਉਨਾ ਹੀ ਉਹਨਾਂ ਨੂੰ ਜ਼ਿਆਦਾ ਫਾਇਦਾ ਹੋਊਗਾ। ਕਿਉਂਕਿ ਇੱਕ ਤਾਂ ਬੰਦੇ ਦੇ ਪਹਿਲੀ ਲੀਵਰ ਦੇ ਵਿੱਚ ਗਰਮੀ, ਇੱਕ ਢੇਰਾਂ ਦੇ ਢੇਰ ਲੋਕ ਪਾਊਡਰਾਂ ਦੇ ਫੜਾਉਂਦੇ ਨੇ, ਉਹ ਫਿਰ ਆਕਰਕਰਾ ਹੋ ਗਿਆ ਤੇ ਤੁਹਾਡਾ ਆਪਣਾ ਅਸ਼ਵਗੰਧਾ ਹੋ ਗਿਆ, ਕੌਂਚ ਦੇ ਬੀਜ ਹੋ ਗਏ, ਉਹ ਲੀਵਰ ਨੂੰ ਹੋਰ ਫੈਟੀ ਕਰ ਦਿੰਦੇ ਨੇ।
ਹੂੰ
ਇਸ ਕਰਕੇ ਹਰੇਕ ਚੀਜ਼ ਵੀਰੇ ਸਮਝ ਦੇ ਹਿਸਾਬ ਨਾਲ ਹੀ ਦਿੱਤੀ ਜਾਂਦੀ ਹੈ। ਬਾਕੀ ਮੇਰੀ ਬਈ ਸੋਸ਼ਲ ਮੀਡੀਆ ਵਾਲੇ ਵੈਦਾਂ ਨੂੰ ਵੀ ਬੇਨਤੀ ਹੈ ਵੀਰੇ, ਪੈਸਾ ਕਮਾਉਣ ਵਾਸਤੇ ਸਾਰੀ ਜ਼ਿੰਦਗੀ ਪਈ ਹੈ, ਵਿੰਗੇ ਟੇਢੇ ਢੰਗ ਨਾਲ ਕਮਾਇਆ ਹੋਇਆ ਪੈਸਾ ਕਿਸੇ ਨਾ ਕਿਸੇ ਦਿਨ ਨਿਕਲ ਜੂਗਾ, ਠੀਕ ਹੈ।
ਜੀ ਬਿਲਕੁਲ।
ਊਣਤਾਈਆਂ ਮੇਰੇ 'ਚ ਵੀ ਹੋਣਗੀਆਂ ਧਰਮਾ ਜੀ, ਕੋਈ ਮੈਂ 100 ਦਾ 100 ਸਹੀ ਨਹੀਂ ਹੈਗਾ, ਤੇ ਕੋਈ ਇਹ ਨਹੀਂ ਹੈਗਾ ਵੀ ਮੈਂ ਹੀ ਕੋਈ ਜ਼ਿਆਦਾ ਉਹ ਹਾਂ, ਪਰ ਮੇਰੀ ਇੱਕ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਵੀ ਆਪਾਂ ਗੱਲ ਨੂੰ ਸਮਝ ਕੇ ਦਵਾਈ ਫੇਰ ਦਈਏ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਬਾਈ ਤੁਹਾਡੇ ਮੂਹਰੇ ਵੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਸੋਸ਼ਲ ਮੀਡੀਆ ਤੇ ਵੈਦ ਨੇ ਵੀਰੇ, ਸਮਝ ਲਿਆ ਕਰੋ ਗੱਲ ਨੂੰ। ਨੌਜਵਾਨਾਂ ਨੂੰ ਆਪਾਂ ਕਰਾਹੇ ਨਾ ਪਾਈਏ, ਆਪਾਂ ਉਹਨਾਂ ਨੂੰ ਸਮਝਾਈਏ ਧਿਆਨ ਨਾਲ, ਉਹਨਾਂ ਦੀ ਗੱਲ ਸੁਣੀਏ ਜਿਵੇਂ ਆਪਣੇ ਬੱਚਿਆਂ ਦੀ ਸੁਣਦੇ ਹਾਂ ਆਪਾਂ, ਇਸ ਤਰੀਕੇ ਨਾਲ। ਫਿਰ ਉਹਨਾਂ ਨੂੰ ਜੇ ਦਵਾਈ ਦੀ ਲੋੜ ਹੈ ਦਵਾਈ ਦਿਓ, ਕਾਉਂਸਲਿੰਗ ਦੀ ਲੋੜ ਹੈ ਤਾਂ ਕਾਉਂਸਲਿੰਗ ਕਰੋ।
ਬਿਲਕੁਲ, ਪੰਜਾਬੀ ਦੇ ਵਿੱਚ ਜੇ ਗੱਲ ਕਰ ਲਈਏ ਤਾਂ ਹਰ ਬ੍ਰਾਂਡ ਹਰ ਬੰਦੇ ਤੇ ਕੰਮ ਨਹੀਂ ਕਰਦਾ ਜੀ।
ਕੰਮ ਨਹੀਂ ਕਰਦਾ।
ਤੁਹਾਡੀਆਂ ਦਵਾਈਆਂ ਨੇ ਜਿਹੜੀਆਂ ਇਹ ਹੈਗੀਆਂ ਨੇ ਨਾ, ਵੱਖੋ ਵੱਖ ਕੰਡੀਸ਼ਨਾਂ ਤੇ ਨੇ, ਤੁਸੀਂ ਬੰਦੇ ਦੇ ਹਿਸਾਬ ਨਾਲ ਜਿਹੜੀ ਵੀ ਦਵਾਈ ਦਿੰਦੇ ਹੋ, ਪਰ ਫਿਰ ਵੀ ਜੇ ਦੇਖਿਆ ਜਾਵੇ ਇਹਦੀ ਟਾਈਮਿੰਗ ਦੀ ਗੱਲ ਕਰ ਲਈ ਵੀ ਕਿੰਨੇ ਦਿਨਾਂ ਬਾਅਦ ਹੈ ਜਿਹੜਾ ਇਹਦਾ ਅਸਰ ਹੈ ਜਿਹੜਾ ਬੰਦੇ ਨੂੰ ਦਿਖਾਈ ਦਿੰਦਾ ਜੀ?
ਹਾਂਜੀ ਹਾਂਜੀ ਵੀਰੇ। ਦੇਖੋ ਜੀ, ਆਯੁਰਵੇਦ ਦੀ ਜਿਹੜੀ ਦਵਾਈ ਹੈ ਉਹ ਆਪਣੀ ਸਟੇਜ ਬਣਾਉਣ ਤੇ 8 ਤੋਂ ਲੈ ਕੇ 10-15 ਦਿਨਾਂ ਦਾ ਸਮਾਂ ਲਾ ਦਿੰਦੀ ਹੈ, ਜਾਣੀ ਇੰਨੇ ਸਮੇਂ ਦੇ ਵਿੱਚ ਵਿੱਚ ਆਪਣੀ ਦਵਾਈ ਦਾ ਚੰਗਾ ਰਿਜ਼ਲਟ ਮਿਲ ਜਾਂਦਾ, ਚਾਹੇ ਉਹ ਕਾਮਚੂੜਾਮਣੀ ਹੈ, ਚਾਹੇ ਬੋਹੜ ਘਣ ਸੱਤ ਬੱਟੀ ਹੈ, ਚਾਹੇ ਆਪਣਾ ਹਮਰਾਹੀ ਕੈਪਸੂਲ ਹੈ। ਪਰ ਇਹਦੇ ਵਿੱਚ ਮੇਨ ਗੱਲ ਇਹ ਹੈ ਨਾ, ਜੇ ਆਪਾਂ ਕੋਈ ਨਸ਼ੇ ਵਾਲੀ ਦਵਾਈ ਦੇਵਾਂਗੇ ਉਹ ਰਿਜ਼ਲਟ ਤਾਂ ਦੇ ਦੂਗੀ ਦੂਜੇ ਦਿਨ, ਪਰ ਉਹਦੇ ਸਾਈਡ ਇਫੈਕਟ ਵੀ ਹੋਣਗੇ। ਮੰਨ ਲਓ ਆਪਾਂ ਕੁਚਲਾ ਦੇਤਾ, ਅਫੀਮ ਦੇਤੀ, ਖੁਰਾਸਾਨੀ ਅਜਮੈਣ ਦੇਤੀ, ਰਿਜ਼ਲਟ ਉਹ ਤੁਹਾਨੂੰ ਦੂਜੇ ਦਿਨ ਦੇ ਦੂਗੀ। ਹੁਣ ਕਈ ਬੰਦਿਆਂ ਦੇ ਇਸ ਤਰ੍ਹਾਂ ਦੇ ਵੀ ਕਮੈਂਟ ਆਉਣਗੇ ਵੀ ਬਾਈ ਫਲਾਣਾ ਵੈਦ ਤਾਂ ਮੈਨੂੰ ਦੂਜੇ ਦਿਨ ਕਹਿੰਦਾ ਵੀ ਦੂਜੇ ਦਿਨ ਰਿਜ਼ਲਟ ਮਿਲ ਜੂਗਾ, ਫਲਾਣੇ ਨੇ ਸੋਸ਼ਲ ਮੀਡੀਆ ਤੇ ਐਂ ਦੱਸਿਆ ਵੀ ਘੰਟੇ ਬਾਅਦ ਰਿਜ਼ਲਟ ਮਿਲ ਜੂਗਾ।
ਹਾਂ, ਗੋਲੀ ਖਾਣ ਸਾਰ ਅਸਰ।
ਹਾਂ, ਉਹ ਵੀਰੇ ਨਸ਼ੇ ਵਾਲੀਆਂ ਦਵਾਈਆਂ ਹੁੰਦੀਆਂ ਨੇ ਜਾਂ ਉਹਨਾਂ ਦੇ ਵਿੱਚ ਵਿਆਗਰਾ ਪੀਸ ਕੇ ਮਲਾਈ ਹੁੰਦੀ ਹੈ। ਇਹਨਾਂ ਦੋਨਾਂ ਕੰਮਾਂ ਤੋਂ ਆਪਾਂ ਦੂਰ ਹਾਂ। ਆਪਣੀ ਦਵਾਈ ਬਾਈ ਜਿਹਨੇ ਲੈਣੀ ਹੈ ਉਹਨੂੰ ਥੋੜ੍ਹਾ ਜਿਹਾ ਠਰਮਾ ਰੱਖਣਾ ਪਊਗਾ। ਹਫ਼ਤੇ ਤੋਂ ਲੈ ਕੇ 15 ਦਿਨਾਂ ਦੇ ਵਿੱਚ ਤੁਹਾਨੂੰ ਵਧੀਆ ਰਿਜ਼ਲਟ ਮਿਲ ਜੂਗਾ ਤੇ ਤੁਸੀਂ ਤੰਦਰੁਸਤ ਹੋ ਜਾਓਗੇ। ਠੀਕ ਕਰਨ ਦੀ ਆਪਣੀ ਜ਼ਿੰਮੇਵਾਰੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਇੱਕ ਵਾਰੀ ਤੁਹਾਡਾ ਨੰਬਰ ਵੀ ਬੋਲਦੇ ਸੀ, ਸਕਰੀਨ ਤੇ ਵੀ ਲਾ ਦਿਆਂਗੇ ਜੀ।
ਹਾਂਜੀ, ਆਪਣਾ ਨੰਬਰ ਹੈਗਾ ਜੀ 9992473596, Prectical ayurveda, ਪਿੰਡ ਬੱਬਨਪੁਰ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ।
ਜੇ ਕੋਈ ਤੁਹਾਡੇ ਤੋਂ ਜਿਵੇਂ ਤੁਸੀਂ ਕਿਹਾ ਵੀ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਜਾਂਦੀ ਆ, ਆਨਲਾਈਨ ਮੰਗਵਾਉਣੀ ਚਾਹੁੰਦਾ, ਫਿਰ ਉਹ ਤੁਸੀਂ ਕਿਵੇਂ ਅਗਲੇ ਨਾਲ ਗੱਲਬਾਤ ਕਰਕੇ ਸਮਝਾ ਕੇ ਜਾਂ ਕਿਵੇਂ?
ਹਾਂਜੀ, ਉਹ ਮੈਨੂੰ WhatsApp 'ਤੇ ਮੈਸੇਜ ਕਰ ਦੇਣ, WhatsApp 'ਤੇ ਮੈਸੇਜ ਕਰ ਦੇਣ ਜਾਂ ਮੈਨੂੰ ਕਾਲ ਕਰ ਲੈਣ। ਕਾਲ ਕਰਨ ਦਾ ਟਾਈਮ ਹੈ ਜਿਹੜਾ ਸਵੇਰੇ 9 ਤੋਂ ਸ਼ਾਮ 5 ਵਜੇ ਤੱਕ ਹੈ, ਤੇ ਆਪਾਂ ਉਹਨਾਂ ਨੂੰ ਉਸ ਤਰੀਕੇ ਨਾਲ ਦੱਸ ਦਾਂਗੇ। ਜੇ ਉਹਨਾਂ ਨੂੰ ਸਮੱਸਿਆ ਹੋਊਗੀ ਦਵਾਈ ਦੇਵਾਂਗੇ, ਜੇ ਬਿਨਾਂ ਸਮੱਸਿਆ ਤੋਂ ਠੀਕ ਹੋਣ ਵਾਲੀ ਹੋਈ, ਕਈ ਵਾਰੀ ਗੱਲਬਾਤ ਨਾਲ ਹੀ ਠੀਕ ਹੋ ਜਾਂਦਾ ਬੰਦਾ, ਤਾਂ ਆਪਾਂ ਉਹਨੂੰ ਉਹ ਸਮਝਾ ਦਾਂਗੇ। ਠੀਕ ਹੈ ਜੀ। ਕਈ ਵਾਰੀ ਬੰਦਿਆਂ ਦੇ ਮਨ 'ਚ ਡਰ ਬੈਠਾ ਹੁੰਦਾ, ਉਹ ਡਰ ਵੀ ਨਿਕਲ ਜਾਂਦਾ ਗੱਲਬਾਤ ਕਰੇ ਤੋਂ। ਬਸ ਇੰਨੀ ਗੱਲ ਹੈ ਜੀ।
ਜੀ।
ਕੋਈ ਹਾਂ
ਹੋਰ ਕੋਈ ਗੱਲ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਸੁਨੇਹਾ ਤਾਂ ਬਾਈ ਮੇਰਾ ਨੌਜਵਾਨ ਪੀੜ੍ਹੀ ਨੂੰ ਹੈ ਵੀਰੇ, ਇੱਕ ਤਾਂ ਸੋਸ਼ਲ ਮੀਡੀਆ ਵਾਲੇ ਵੈਦਾਂ ਦੇ ਮਗਰ ਨਾ ਲੱਗੋ। ਜੇ ਮੈਂ ਵੀ ਲੱਗਦਾ ਨਾ ਤੁਹਾਨੂੰ ਗਲਤ, ਤਾਂ ਬੇਸ਼ੱਕ ਮੇਰੇ ਵੀ ਮਗਰ ਨਾ ਲੱਗੋ, ਧਰਮਾ ਜੀ, ਸਪਸ਼ਟ ਗੱਲ ਹੈ। ਠੀਕ ਹੈ, ਜੇ ਗੱਲ 'ਚ ਕੋਈ ਦਮ ਲੱਗੂਗਾ ਤਾਂ ਉਸ ਬੰਦੇ ਦੇ ਮਗਰ ਲੱਗੋ। ਥਾਂ ਥਾਂ ਤੇ ਲੋਕ ਦਵਾਈਆਂ ਵੇਚਣ ਵਾਲੇ ਬੈਠੇ ਨੇ, ਲੋਕਾਂ ਨੇ ਪੇਜ ਬਣਾ ਰੱਖੇ ਨੇ, 200 250 ਫੋਲੋਅਰ ਹੁੰਦਾ, ਉਹਤੇ ਬੂਸਟ ਲਾ ਦੇਣਗੇ ਜੀ। ਬੂਸਟ ਲਾ ਕੇ ਕਹਿਣਗੇ ਜੀ ਹਾਂ ਇੰਨੇ ਵਿਕ ਗਏ ਜੀ ਇੰਨੇ, ਉਹਨਾਂ ਨੇ ਪ੍ਰੋਡਕਟ ਵੇਚਣੇ ਨੇ, ਉਹ ਬਿਜ਼ਨਸ ਮਾਈਂਡਡ ਬੰਦੇ ਨੇ। ਇੱਕ ਤਾਂ ਉਹਨਾਂ ਤੋਂ ਬਚੋ, ਦੂਜਾ ਨੰਬਰ ਆਪਣਾ ਖਾਣ ਪੀਣ ਸੈੱਟ ਕਰ ਲਓ। ਇੱਕ ਤਾਂ ਆਪਣਾ ਫਾਸਟ ਫੂਡ ਹੈ ਜਿਹੜੇ ਚਾਊਮਨ, ਪੀਜੇ, ਬਰਗਰ ਹੈ, ਇਹਨਾਂ ਦਾ ਤੁਸੀਂ ਬਾਈ ਪਰਹੇਜ਼ ਰੱਖੋ। ਠੀਕ ਹੈ ਜੀ।
ਤੇ ਸਮੇਂ-ਸਮੇਂ ਤੇ ਸਰੀਰ ਦੇ ਟੈਸਟ ਕਰਾਉਂਦੇ ਰਹੋ, ਲੀਵਰ ਦਾ ਟੈਸਟ ਤਾਂ ਜ਼ਰੂਰ ਕਰਾ ਲਓ। LFT ਬਹੁਤ ਵੱਧ ਰਹੇ ਨੇ ਲੋਕਾਂ ਦੇ, ਕਿਉਂਕਿ ਆਪਣਾ ਖਾਣ ਪੀਣ ਇਸ ਤਰ੍ਹਾਂ ਦਾ ਹੋ ਗਿਆ। ਇੱਕ ਤੁਸੀਂ ਆਪਣੇ ਮਨ ਦੇ ਵਿੱਚ ਸਟ੍ਰੈਸ ਨਾ ਰੱਖੋ, ਮਨ ਦੇ ਵਿੱਚ ਡਰ ਨਾ ਰੱਖੋ। ਹਾਂ, ਜਿਵੇਂ ਕੋਈ ਮਿਸਿਜ ਨੇ ਕਹਿਤਾ ਜਾਂ ਕਿਸੇ ਯਾਰ ਦੋਸਤ ਨੇ ਕਹਿਤਾ ਵੀ ਤੁਸੀਂ ਵੀਕ ਹੋ, ਕਮਜ਼ੋਰ ਹੋ, ਬਾਈ ਉਹਨੂੰ ਗੱਲ ਨੂੰ ਦਿਲ ਤੇ ਨਾ ਲਾਓ। ਕਿਸੇ ਬੰਦੇ ਨਾਲ, ਸਮਝਦਾਰ ਨਾਲ, ਸੁਲਝੇ ਹੋਏ ਨਾਲ ਬੈਠ ਜਾਓ। ਤੁਸੀਂ ਰਾਏ ਉਹ ਤੋਂ ਲੈਂਦੇ ਹੋ ਜਿਹਨੂੰ ਬੰਦੇ ਨੂੰ ਆਪ ਨੂੰ ਕੋਈ ਪਤਾ ਨਹੀਂ ਹੁੰਦਾ। ਇਸ ਕਰਕੇ ਕੋਸ਼ਿਸ਼ ਕਰੋ ਕਿਸੇ ਸੁਲਝੇ ਹੋਏ ਬੰਦੇ ਤੋਂ ਰਾਏ ਲਓ, ਉਹਦੇ ਨਾਲ ਕਾਉਂਸਲਿੰਗ ਕਰੋ। ਜੇ ਥੋੜ੍ਹੀ ਬਹੁਤ ਮੈਡੀਸਨ ਦੀ ਜ਼ਰੂਰਤ ਹੈ ਤਾਂ ਉਹ ਤੁਹਾਨੂੰ ਮੈਡੀਸਨ ਵੀ ਦੇ ਦੂਗਾ ਤੇ ਤੁਸੀਂ ਤੰਦਰੁਸਤ ਹੋ ਜਾਓਗੇ। ਬਾਕੀ ਆਪਣਾ ਖਾਣ ਪੀਣ ਸਹੀ ਰੱਖੋ।
ਜੀ ਜੀ, ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਧੰਨਵਾਦ ਜੀ।